ਕੱਲ੍ਹ ਹੀ ਪ੍ਰਧਾਨ ਮੰਤਰੀ ਪਹਿਲੇ ਹੀ ਲੋਕਾਂ ਨੂੰ ਇੱਕ ਗੱਲ ਦੱਸ ਗਏ ਨੇ ਕਿ ਉੱਨੀ ਸੌ ਚੁਰਾਸੀ ਭੁੱਲਿਓ ਨਾ। ਉਹਨਾਂ ਨੂੰ ਪਤਾ ਹੈ ਕਿ ਅੱਜ ਰਾਹੁਲ ਗਾਂਧੀ ਨੇ ਆਉਣਾ ਹੈ,
ਹੂੰ ਤੇ ਆਉਣਾ ਵੀ ਹਰਮੰਦਰ ਸਾਹਿਬ ਹੈ।
ਆਉਣਾ ਵੀ ਹਰਿਮੰਦਰ ਸਾਹਿਬ ਹੈ।
ਹੂੰ
ਤੂਫਾਨੀ ਰੈਲੀਆਂ ਉਹਨਾਂ ਨੇ ਪੰਜਾਬ ਵਿੱਚ ਕੀਤੀਆਂ।
ਸੱਤਰ ਸਾਲ ਤੋਂ ਵੱਧ ਦੇ ਜਿੰਨੇ ਬਜ਼ੁਰਗ ਨੇ, ਉਹਨਾਂ ਨੂੰ ਇਲਾਜ ਲਈ ਚਿੰਤਾ ਕਰਨ ਦੀ ਲੋੜ ਨਹੀਂ। ਕਲੀਅਰ ਹੀ ਸੀ ਕਿ ਜੇ ਪ੍ਰਧਾਨ ਮੰਤਰੀ ਆਉਂਦੇ ਨੇ ਤਾਂ ਅਸੀਂ ਉੱਥੇ ਵਿਰੋਧ ਕਰਨਾ।
ਬਿਲਕੁਲ।
ਪੁਲਿਸ ਵੱਲੋਂ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਗ੍ਰਿਫਤਾਰੀਆਂ ਹੋ ਗਈਆਂ, ਥਾਣੇ 'ਚ ਬਿਠਾ ਲਿਆ ਗਿਆ।
ਬਿਲਕੁਲ ਜੀ।
ਜੇਕਰ ਟਕਰਾਅ ਹੋ ਜਾਂਦਾ ਤਾਂ ਮੇਰੇ ਖਿਆਲ ਦੇ ਨਾਲ ਚਾਹੇ ਸਿਆਸੀ ਪਾਰਟੀਆਂ ਨੇ, ਚਾਹੇ ਪੰਜਾਬ ਦੀ ਸਰਕਾਰ ਆ, ਚਾਹੇ ਪ੍ਰਸ਼ਾਸਨ ਆ, ਉਹਨਾਂ ਦੇ ਮੱਥੇ ਤੇ ਦਾਗ ਲੱਗਣਾ ਸੀ।
ਪਰ ਜਿਹੜੇ ਵਿਰੋਧ ਚੱਲਦੇ ਪਏ ਨੇ ਹਾਲੀ ਵੀ ਬੀਜੇਪੀ ਦਾ ਪਿੰਡਾਂ 'ਚ ਵਿਰੋਧ ਚੱਲਦਾ ਪਿਆ, ਉਹ ਬੈਕਫਾਇਰ ਬਹੁਤ ਵੱਡਾ ਮਾਰਦਾ।
ਜੀ। ਹੰਸਰਾਜ ਹੰਸ ਤੇ ਕਿਸਾਨਾਂ ਦਾ ਮਸਲਾ ਫਿਰ ਤੋਂ ਤੂਲ ਫੜਦਾ ਨਜ਼ਰ। ਇੱਕ ਜੂਨ ਤੱਕ ਜੇ ਮੈਂ ਜਿੰਦਾ ਰਿਹਾ ਤਾਂ ਮਿਲਾਂਗੇ, ਨਹੀਂ ਮੈਨੂੰ ਤਾਂ ਕੁਝ ਵੀ ਹੋ ਸਕਦਾ ਸੀ। ਮੇਰੀ ਗੱਡੀ ਤੋੜ ਦਿੱਤੀ ਗਈ, ਚਾਹੇ ਕਹਿ ਦੋ ਕਿ ਰੰਗ ਦਿੱਤਾ ਗਿਆ ਜਾਂ ਉਹ ਬਣ ਗਿਆ ਕਿ ਇੱਕ ਦਲਿਤ ਭਾਈਚਾਰੇ ਦੇ ਵਿਅਕਤੀ ਉੱਤੇ ਗੱਡੀ ਦੀ ਫੇਟ ਮਾਰੀ ਗਈ ਤੇ ਉਹਦੀ ਲੱਤ ਟੁੱਟ ਗਈ।
ਹੂੰ
ਜੋ ਇੰਤਜ਼ਾਮ ਕਰ ਰਹੇ ਸੀ ਉਹਨਾਂ ਨੂੰ ਤੇ ਉਹਨਾਂ ਦੀ ਬੇਟੀ ਜੋ ਸੀ ਉਹਦੇ ਤੇ ਹਮਲਾ ਕਰ ਦਿੱਤਾ ਗਿਆ, ਕੱਪੜੇ ਵੀ ਪਾੜੇ ਗਏ।
ਹੂੰ ਹੂੰ
ਉਹਨਾਂ ਕੋਲੇ ਤਰਕ ਹੁੰਦੇ ਸੀ, ਉਹ ਅਕਸਰ ਇਹ ਕਹਿੰਦੇ ਸੀ ਕਿ ਸਾਡੇ ਵੱਲੋਂ ਕੋਈ ਗੁੱਸਾ ਨਹੀਂ, ਸਾਡੇ ਵੱਲੋਂ ਕੋਈ ਹਮਲਾ ਨਹੀਂ, ਅਸੀਂ ਇੱਦਾਂ ਦਾ ਕੁਝ ਨਹੀਂ ਕਰਨਾ, ਅਸੀਂ ਇੱਥੇ ਬੈਠੇ ਹਾਂ।
ਹੂੰ ਉਹਦੇ ਉੱਪਰ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਉਹ ਗਿਆਰਾਂ ਸਵਾਲ ਜਿਹੜੇ ਨੇ ਉਹ ਕਿੰਨੇ ਕੁ ਵੈਲਿਡ ਨੇ।
ਜਾਖੜ ਸਾਹਿਬ ਦਾ ਵੀ ਉਹਦੇ ਤੇ ਰਿਐਕਸ਼ਨ ਆਇਆ ਕਿ ਕਿਸਾਨ ਰਾਜਨੀਤੀ ਕਰ ਰਹੇ ਨੇ ਜਾਂ ਰਾਜਨੀਤੀ ਤੋਂ ਪ੍ਰਭਾਵਿਤ, ਇਹ ਕਿਸਾਨ ਵੀ ਨਹੀਂ ਹੈਗੇ, ਉਹ ਤਾਂ ਇਹ ਕਹਿ ਰਹੇ ਨੇ।
ਗੱਲ ਤਾਂ ਉਹ ਹੈ ਕਿ ਮੈਨੀਫੈਸਟੋ ਦਾ ਇੱਕ ਇਹ ਉਹ ਹੈ ਕਿ ਤੁਸੀਂ ਰਿਟਨ ਦਿੱਤਾ ਹੋਇਆ ਸੀਗਾ, ਮੂੰਹ ਜ਼ਬਾਨੀ ਦਾ ਕੋਈ ਕੁਝ ਵੀ ਕਹਿ ਜਾਵੇ।
ਜੀ। ਪਰ ਨੈਸ਼ਨਲ ਪਾਰਟੀਆਂ ਇੱਕ ਸਟੇਟ ਦੇ ਲਈ ਕੀ ਕਰਨਾ ਚਾਹੁੰਦੀਆਂ ਨੇ, ਸਟੇਟ ਵਾਲਿਆਂ ਨੂੰ ਪਤਾ ਤਾਂ ਲੱਗਣਾ ਚਾਹੀਦਾ। Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ
ਮੈਂ ਸਰਬਜੀਤ ਸਿੰਘ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। Satta Dangal ਦੇ ਵਿੱਚ ਰੋਜ਼ਾਨਾ ਦੇ ਸਿਆਸੀ ਮੁੱਦਿਆਂ ਤੇ ਕਰਾਂਗੇ ਚਰਚਾ। ਲੋਕ ਸਭਾ ਇਲੈਕਸ਼ਨ ਦਾ ਦੌਰ ਜਾਰੀ ਹੈ, ਤੇਰਾਂ ਸੀਟਾਂ ਪੰਜਾਬ ਦੀਆਂ ਔਰ ਅੱਜ ਵੱਡਾ ਦਿਨ ਹੈ ਕਿਉਂਕਿ ਅੱਠ ਸੂਬਿਆਂ ਦੇ ਵਿੱਚ, ਅੱਠ ਰਾਜਾਂ ਦੇ ਵਿੱਚ ਅੱਜ ਮਤਦਾਨ ਹੋ ਰਿਹਾ ਹੈ। ਸਰਬਜੀਤ ਜੀ, ਕੀ ਵਿਚਾਰ ਨੇ?
ਬਿਲਕੁਲ ਜੀ। ਅੱਜ ਸਾਰੇ ਵੱਡੇ ਚਿਹਰਿਆਂ ਨੇ ਵੋਟ ਕਾਸਟ ਕੀਤਾ ਹੈ, ਦਿੱਲੀ, ਝਾਰਖੰਡ, ਵੈਸਟ ਬੰਗਾਲ ਤੇ ਹਰਿਆਣਾ, ਤੇ ਸਾਰੇ ਵੱਡੇ ਜਿਹੜੇ ਚਿਹਰੇ ਨੇ ਇਸੀ ਬੈਲਟ ਦੇ ਹੈਗੇ ਨੇ।
ਜੀ। ਹੂੰ ਜੀ।
ਤੇ ਅੱਜ ਰਾਸ਼ਟਰਪਤੀ, ਸਾਡੇ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਕੀਤਾ ਆਪਣਾ ਮਤਦਾਨ, ਵੋਟ ਕਾਸਟ ਕੀਤਾ, ਵਾਈਸ ਪ੍ਰੈਜ਼ੀਡੈਂਟ ਨੇ ਵੀ ਕੀਤਾ ਹੈ, ਤੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਬੱਚਿਆਂ ਨੇ ਅੱਜ ਸਾਰਿਆਂ ਨੇ ਵੋਟ ਪਾਏ ਨੇ ਦਿੱਲੀ ਦੇ ਵਿੱਚ ਜੀ।
ਹੂੰ ਜੀ ਜੀ। ਹੂੰ ਜੀ ਦਿੱਲੀ ਦੇ ਵਿੱਚ। ਜੀ।
ਅੱਜ ਕਾਫੀ ਗਰਮਾ ਗਰਮੀ ਹੈਗੀ ਹੈ।
ਹੂੰ
ਇੱਧਰ ਸਾਬਕਾ ਸੀਐਮ ਮਨੋਹਰ ਲਾਲ ਖੱਟਰ ਹਰਿਆਣਾ, ਉਹਨਾਂ ਨੇ ਵੀ ਵੋਟ ਕਾਸਟ ਕੀਤਾ ਹੈ।
ਵੋਟ ਕਾਸਟ ਕੀਤੀ ਹੈ ਜੀ।
ਤੇ ਅੱਜ ਕਾਫੀ ਪੋਲੀਟੀਸ਼ੀਅਨਸ ਨੇ ਆਪਣੇ ਵੋਟ ਕਾਸਟ ਕੀਤੇ ਨੇ, ਜਿਹੜੇ ਵੱਡੇ ਰਾਜੇ ਨੇ ਉਹਨਾਂ ਦੇ ਵਿੱਚ ਹੋ ਰਹੇ ਨੇ ਜੀ।
ਜੀ।
ਤੇ ਕਾਫੀ ਗਰਮਾ ਗਰਮੀ, ਅੱਜ ਤਾਪਮਾਨ ਜ਼ਿਆਦਾ ਗਰਮ ਵੱਧ ਰਿਹਾ ਹੈ ਤੇ ਕਾਫੀ ਪੋਲੀਟੀਸ਼ੀਅਨਸ ਨੇ ਆਪਣਾ ਵੋਟ ਕਾਸਟ ਕੀਤਾ ਹੈ।
ਹੋਰ ਵੀ ਜ਼ਿਆਦਾ ਵੱਧ ਰਿਹਾ। ਬਿਲਕੁਲ। ਸ਼ਾਇਦ ਇਹੀ ਕਾਰਨ ਹੈ ਕਿ ਜਿੰਨੇ ਵੀ ਲੋਕ ਵੋਟ ਪਾ ਕੇ ਗਏ ਨੇ, ਉਹ ਅਪੀਲ ਕਰਕੇ ਗਏ ਨੇ ਲੋਕਾਂ ਨੂੰ।
ਬਿਲਕੁਲ ਜੀ, ਉਹ ਇਹੀ ਅਪੀਲ ਕਰਕੇ ਗਏ ਨੇ ਕਿ ਵੋਟ ਪਾਣਾ ਜ਼ਰੂਰੀ ਹੈ ਔਰ ਵੋਟ ਪਾਣ ਨਿਕਲੋ।
ਬਿਲਕੁਲ, ਉਹ ਕਹਿੰਦੇ ਗਰਮੀ ਹੈ, ਅਸੀਂ ਵੀ ਜਾਣਦੇ ਹਾਂ, ਪਰ ਇਹ ਤੁਹਾਡਾ ਹੱਕ ਹੈ, ਲੋਕਤਾਂਤਰਿਕ ਹੱਕ ਹੈ, ਇਹਦਾ ਇਸਤੇਮਾਲ ਜ਼ਰੂਰ ਕਰੋ।
ਬਿਲਕੁਲ ਜੀ।
ਸਵਾਤੀ ਮਾਲੀਵਾਲ ਨੇ ਵੀ ਅੱਜ ਆਪਣਾ ਵੋਟ ਕਾਸਟ ਕਰ ਦਿੱਤਾ ਹੈ
ਹਾਂਜੀ, ਸਵਾਤੀ ਮਾਲੀਵਾਲ ਨੇ ਦਿੱਲੀ ਤੋਂ ਆਪਣਾ ਵੋਟ ਕਾਸਟ ਕੀਤਾ ਹੈ ਜੀ। ਅੱਜ ਵੈਸੇ ਕਾਫੀ ਪੋਲੀਟੀਸ਼ੀਅਨਸ ਜਿਹੜੇ ਦਿੱਲੀ ਦੇ ਹੈ ਨੇ, ਉਹਨਾਂ ਨੇ ਸਾਰਿਆਂ ਨੇ ਆਪਣਾ ਅੱਜ ਵੋਟ ਕਾਸਟ ਕਰ ਲਿੱਤਾ ਹੈ।
ਜੀ। ਬਿਲਕੁਲ, ਤਾਂ ਮਹਿਲਾਵਾਂ ਨੇਤਰੀਆਂ ਨੇ ਜੋ, ਉਹਨਾਂ ਨੇ ਵੀ ਮਹਿਲਾਵਾਂ ਨੂੰ, ਦੇਸ਼ ਦੀਆਂ ਨੂੰ ਇਹ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਮਹਿਲਾਵਾਂ ਜ਼ਰੂਰ ਬੂਥ ਤੇ ਪਹੁੰਚ ਕੇ ਤੇ ਵੋਟ ਜ਼ਰੂਰ ਪਾਉਣ। ਤਾਂ ਅੱਜ ਰਾਜ ਦੇ ਵਿੱਚ, ਮਾਫ ਕਰਨਾ, ਅੱਜ ਦੇਸ਼ ਦੇ ਵਿੱਚ ਤਮਾਮ ਰਾਜਾਂ ਦੇ ਵਿੱਚ VOTING ਚੱਲ ਰਹੀ ਹੈ ਤੇ ਆਖਰੀ ਗੇੜ ਦੀ VOTING ਹੋਣੀ ਹੈ ਪੰਜਾਬ ਦੇ ਵਿੱਚ।
ਬਿਲਕੁਲ ਜੀ, ਆਖਰੀ ਜਿਹੜਾ ਹੈਗਾ ਉਹ ਪੰਜਾਬ ਦਾ ਨੰਬਰ ਹੈ ਜੀ ਇੱਕ ਜੂਨ ਤੋਂ।
ਤਾਂ ਨੈਸ਼ਨਲ ਪਾਰਟੀਆਂ ਔਰ ਪੰਜਾਬ ਦੀਆਂ ਲੋਕਲ ਪਾਰਟੀਆਂ, ਸਾਰਿਆਂ ਦਾ ਜ਼ੋਰ ਇਸ ਵੇਲੇ ਪੰਜਾਬ ਦੇ ਵਿੱਚ ਝੋਕਿਆ ਜਾ ਰਿਹਾ ਹੈ। ਬੀਤੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਨੇ, ਉਹ ਵੀ ਰੈਲੀਆਂ ਕਰਕੇ, ਤੂਫਾਨੀ ਰੈਲੀਆਂ ਕਰਕੇ ਗਏ ਨੇ
ਰੈਲੀਆਂ ਕਰਕੇ ਗਏ ਨੇ, ਤੂਫਾਨੀ ਰੈਲੀਆਂ ਕਰਕੇ ਗਏ ਨੇ। ਤੂਫਾਨੀ ਰੈਲੀਆਂ ਉਹਨਾਂ ਨੇ ਪੰਜਾਬ ਵਿੱਚ ਕੀਤੀਆਂ।
ਜੀ।
ਇੱਕ ਦਿਨ ਪਟਿਆਲਾ ਕੀਤੀ ਹੈ ਤੇ ਦੋ ਦਿਨ ਲਗਾਤਾਰ ਜਲੰਧਰ ਤੇ ਗੁਰਦਾਸਪੁਰ ਨਾਲ ਦੇ ਨਾਲ ਬੈਕ ਟੂ ਬੈਕ ਕੀਤੀ ਹੈ ਤੇ ਨਾਲ ਹਿਮਾਚਲ ਵਿੱਚ ਕੀਤੀ ਹੈ ਜੀ।
ਤੇ ਇਹਨਾਂ ਰੈਲੀਆਂ ਦੌਰਾਨ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਇਤਿਹਾਸ ਦੀ ਗੱਲ ਕੀਤੀ, ਇੱਥੋਂ ਦੀ ਵਿਰਾਸਤ ਦੀ ਗੱਲ ਕੀਤੀ, ਪੰਜਾਬ ਦੇ ਦੁਖਾਂਤ ਦੀ ਵੀ ਗੱਲ ਕੀਤੀ ਤੇ ਜੋ ਪੰਜਾਬ ਦੇ ਬਜ਼ੁਰਗ ਹੈ ਉਹਨਾਂ ਨੂੰ ਲੈ ਕੇ ਵੀ ਉਹ ਇੱਕ ਗੱਲ ਕਹਿ ਕੇ ਗਏ ਨੇ, ਕਹਿੰਦੇ ਜੀ ਸੱਤਰ ਸਾਲ ਤੋਂ ਵੱਧ ਦੇ ਜਿੰਨੇ ਬਜ਼ੁਰਗ ਨੇ ਉਹਨਾਂ ਨੂੰ ਇਲਾਜ ਲਈ ਚਿੰਤਾ ਕਰਨ ਦੀ ਲੋੜ ਨਹੀਂ, ਯਾਨੀ ਕਿ ਹੁਣ ਬਜ਼ੁਰਗਾਂ ਨੂੰ ਬੱਚਿਆਂ ਵੱਲ ਵੇਖਣ ਦੀ ਲੋੜ ਨਹੀਂ ਕਿ ਸਾਡਾ ਇਲਾਜ ਕਰਾਓ, ਕਹਿੰਦੇ ਸਾਰੀ ਜ਼ਿੰਮੇਵਾਰੀ ਸਾਡੀ ਹੈ
ਬਿਲਕੁਲ ਜੀ। ਬਿਲਕੁਲ ਜੀ। ਹਾਂਜੀ, ਉਹ ਹੈਲਥ ਦਾ ਉਹਨਾਂ ਨੂੰ ਇੱਕ ਕਹਿ ਕੇ ਦੱਸ ਕੇ ਗਏ ਨੇ ਕਿ ਜਿੰਨੇ ਵੀ ਸੀਨੀਅਰ ਸਿਟੀਜ਼ਨਸ ਹੈ ਨੇ, ਉਹ ਹੁਣ ਕਿਸੇ 'ਤੇ ਨਿਰਭਰ ਨਹੀਂ ਹੈ ਹੈਲਥ ਵਾਸਤੇ, ਸਰਵਿਸਿਜ਼ ਵਾਸਤੇ, ਤੇ ਉਹਨਾਂ ਨੂੰ ਸਰਕਾਰ ਹੈਲਥ ਸਰਵਿਸਿਜ਼ ਪ੍ਰੋਵਾਈਡ ਕਰਵਾਏਗੀ।
ਜੀ। ਹੂੰ ਜੀ ਜੀ।
ਹਾਂਜੀ।
ਅੱਛਾ, ਇਹ ਸਭ ਦੇ ਦੌਰਾਨ ਰੇੜਕਾ ਚੱਲਿਆ, ਜਿਸ ਗੱਲ ਦਾ ਐਲਾਨ ਹੋ ਰਿਹਾ ਸੀਗਾ ਪਿਛਲੇ ਇੱਕ ਮਹੀਨੇ ਤੋਂ ਜਾਂ ਜਦੋਂ ਤੋਂ ਵੋਟਾਂ ਦੀ ਸ਼ੁਰੂਆਤ ਹੋਈ ਹੈ, ਚੋਣ ਜਾਬਤਾ ਲੱਗਿਆ, ਕਿਸਾਨ ਜਥੇਬੰਦੀਆਂ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੀਆਂ ਸੀ ਔਰ ਉਹਨਾਂ ਦਾ ਇਹ ਕਲੀਅਰ ਹੀ ਸੀ ਕਿ ਜੇ ਪ੍ਰਧਾਨ ਮੰਤਰੀ ਆਉਂਦੇ ਨੇ ਤਾਂ ਅਸੀਂ ਉੱਥੇ ਵਿਰੋਧ ਕਰਨਾ।
ਬਿਲਕੁਲ ਜੀ। ਬਿਲਕੁਲ।
ਤਾਂ ਪਟਿਆਲਾ ਦੇ ਵਿੱਚ ਉਹਨਾਂ ਨੇ ਜ਼ੋਰ ਲਾਇਆ, ਗੁਰਦਾਸਪੁਰ ਜਲੰਧਰ ਦੇ ਵਿੱਚ ਸ਼ਾਇਦ ਜ਼ੋਰ ਤਾਂ ਲਾਇਆ ਪਰ ਉਹਦਾ ਅਸਰ ਨਹੀਂ ਵੇਖਣ ਨੂੰ ਮਿਲਿਆ, ਕਿਉਂਕਿ ਪੁਲਿਸ ਵੱਲੋਂ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਗ੍ਰਿਫਤਾਰੀਆਂ ਹੋ ਗਈਆਂ, ਥਾਣੇ 'ਚ ਬਿਠਾ ਲਿਆ ਗਿਆ ਕਿ ਜਿੰਨੀ ਦੇਰ ਚੋਣ ਪ੍ਰਚਾਰ ਚੱਲ ਰਿਹਾ, ਰੈਲੀ ਚੱਲ ਰਹੀ ਹੈ, ਉਦੋਂ ਤੱਕ ਅੰਦਰ ਰਹੋ, ਉਸ ਤੋਂ ਬਾਅਦ ਦੀ ਬਾਅਦ 'ਚ ਦੇਖਾਂਗੇ
ਬਿਲਕੁਲ ਜੀ। ਹਾਂਜੀ। ਹਾਂਜੀ, ਜਿਸ ਤਰ੍ਹਾਂ ਹੀ ਪ੍ਰਸ਼ਾਸਨ ਨੇ ਉਹਨਾਂ ਨੂੰ ਇਹ ਹਾਊਸ ਅਰੈਸਟ ਵੀ ਕੀਤਾ ਹੋਇਆ ਸੀ ਕਈ ਇਹਨਾਂ ਨੂੰ ਪ੍ਰਧਾਨਾਂ ਨੂੰ ਕਿਸਾਨਾਂ ਦੇ, ਕਿ ਜਿਸ ਤਰ੍ਹਾਂ ਹੀ ਪ੍ਰਧਾਨ ਮੰਤਰੀ ਆਪਣਾ ਐਗਜ਼ਿਟ ਕੀਤੇ ਨੇ ਪੰਜਾਬ ਤੋਂ ਤੇ ਨਾਲ ਦੇ ਨਾਲ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਕਿਸਾਨਾਂ ਨੂੰ, ਪ੍ਰਧਾਨਾਂ ਨੂੰ।
ਹੂੰ ਜੀ ਜੀ। ਅੱਛਾ, ਵੱਡੀ ਗੱਲ ਇਹ ਰਹੀ ਕਿ ਬਿਨਾਂ ਕਿਸੇ ਵੱਡੇ ਟਕਰਾਅ ਦੇ ਕਿਉਂਕਿ ਜੇਕਰ ਟਕਰਾਅ ਹੋ ਜਾਂਦਾ ਤਾਂ ਮੇਰੇ ਖਿਆਲ ਦੇ ਨਾਲ ਚਾਹੇ ਸਿਆਸੀ ਪਾਰਟੀਆਂ ਨੇ, ਚਾਹੇ ਪੰਜਾਬ ਦੀ ਸਰਕਾਰ ਆ, ਚਾਹੇ ਪ੍ਰਸ਼ਾਸਨ ਆ, ਉਹਨਾਂ ਦੇ ਮੱਥੇ ਤੇ ਦਾਗ ਲੱਗਣਾ ਸੀ।
ਬਿਲਕੁਲ ਜੀ।
ਤਾਂ ਇਸ ਦਾਗ ਤੋਂ ਬਚ ਬਚਾ ਕੇ ਉਹਨਾਂ ਦਾ ਵਿਰੋਧ ਵੀ ਰਜਿਸਟਰ ਹੋ ਗਿਆ ਕਿ ਚਲੋ ਜੀ, ਅਸੀਂ ਸੜਕਾਂ ਤੇ ਨਿਕਲੇ ਹੋਏ ਹਾਂ, ਸਾਨੂੰ ਪਹੁੰਚਣ ਨਹੀਂ ਦਿੱਤਾ, ਪਰ ਸਾਡਾ ਵਿਰੋਧ ਹੈ।
ਬਿਲਕੁਲ ਜੀ। ਸ਼ਾਂਤਮਈ ਵਿਰੋਧ ਸੀਗਾ, ਸ਼ਾਂਤਮਈ ਵਿਰੋਧ ਸੀਗਾ।
ਸ਼ਾਂਤਮਈ ਵਿਰੋਧ ਸੀ ਜੀ।
ਦੂਸਰਾ ਇਹ ਹੈ ਕਿ ਹਾਂ, ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਦੇ ਪ੍ਰਸ਼ਾਸਨ ਨੇ ਇਸ ਵਾਰ ਕਾਫੀ ਅੱਛਾ ਜਿਹੜਾ ਕਹਿੰਦੇ ਆ ਕਿ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਾ ਕੇ ਰੱਖ ਲਿਆ, ਮਤਲਬ ਠੀਕ ਰਿਹਾ ਇਸ ਵਾਰ।
ਜੀ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਧਾਨ ਮੰਤਰੀ ਦੇ ਇਸ ਗੇੜੇ ਦਾ ਪੰਜਾਬ ਦੇ ਇਲੈਕਸ਼ਨ ਤੇ ਕੀ ਅਸਰ ਪੈਂਦਾ।
ਦੇਖੋ ਪ੍ਰਦੀਪ, ਮੇਰੇ ਖਿਆਲ ਨਾਲ ਇੱਕ ਸਿਆਸੀ ਰੈਲੀ ਕਰਨਾ ਹੀ ਬਹੁਤ ਡਿਫਰੈਂਟ ਗੱਲ ਹੈ, ਪਰ ਜਿਹੜੇ ਵਿਰੋਧ ਚੱਲਦੇ ਪਏ ਨੇ ਹਾਲੀ ਵੀ ਬੀਜੇਪੀ ਦਾ ਪਿੰਡਾਂ 'ਚ ਵਿਰੋਧ ਚੱਲਦਾ ਪਿਆ, ਉਹ ਬੈਕਫਾਇਰ ਬਹੁਤ ਵੱਡਾ ਮਾਰਦਾ ਪਿਆ।
ਹੂੰ ਹੂੰ ਜੀ। ਹੂੰ
ਉਹਦੇ ਕਰਕੇ ਵੋਟ ਕਿੰਨੀ ਕੁ ਪੈਂਦੀ ਹੈ ਬੀਜੇਪੀ ਨੂੰ, ਇੱਥੇ ਕਿੰਨੀ ਕੁ ਸੀਟ ਕੱਢਦੀ ਹੈ, ਉਹ ਇਲੈਕਸ਼ਨ ਦੇ ਰਿਜ਼ਲਟ ਆਉਣ ਤੇ ਪਤਾ ਲੱਗੇਗਾ।
ਪਰ ਭਾਜਪਾ ਨੂੰ ਕੁਛ ਕੁ ਤਾਂ ਠੰਡ ਪਈ ਹੈ, ਕਿਉਂਕਿ ਵਿਰੋਧ ਬਹੁਤ ਉੱਚੇ ਲੈਵਲ ਤੇ ਹੋ ਰਿਹਾ ਸੀ ਤੇ ਪ੍ਰਧਾਨ ਮੰਤਰੀ ਦੇ ਆਉਣ ਦੇ ਨਾਲ, ਮੰਚ ਸੰਬੋਧਨ ਕਰਨ ਦੇ ਨਾਲ, ਉੱਥੇ ਇਕੱਠ ਵੇਖ ਕੇ ਹੀ ਮੈਨੂੰ ਲੱਗਦਾ ਉਹਨਾਂ ਨੂੰ ਹੌਸਲਾ ਹੋ ਗਿਆ ਹੋਣਾ।
ਹਾਂ, ਕੁਛ ਉਹਨਾਂ ਨੂੰ ਬਿਲਕੁਲ ਜੀ। ਹਾਂ, ਥੋੜ੍ਹਾ ਦੇਖੋ, ਪ੍ਰਧਾਨ ਮੰਤਰੀ ਦਾ ਪ੍ਰੋਟੋਕਾਲ ਹੀ ਇੱਕ ਅਲੱਗ ਹੁੰਦਾ, ਪ੍ਰਾਈਮ ਮਿਨਿਸਟਰ ਦੀ ਜਿਹੜੀ ਸਿਕਿਉਰਿਟੀ ਹੁੰਦੀ ਹੈ।
ਜੀ।
ਚਲੋ ਉਹਨਾਂ ਨੇ ਰੈਲੀ ਐਡੀ ਵੱਡੀ ਕੀਤੀ, ਤਿੰਨ ਜਗ੍ਹਾ ਕੀਤੀ ਪੰਜਾਬ ਵਿੱਚ, ਅੱਛੇ ਪ੍ਰੋਟੋਕਾਲ ਰਹੇ ਤੇ ਲਾਅ ਐਂਡ ਆਰਡਰ ਮੇਨਟੇਨਡ ਰਿਹਾ।
ਹੂੰ ਜੀ।
ਬਟ ਇੱਕ ਬੈਕ ਐਂਡ 'ਤੇ ਅਗਰ ਦੇਖਿਆ ਜਾਵੇ, ਜਦ ਪ੍ਰਧਾਨ ਮੰਤਰੀ ਜੀ ਹੁਣ ਚਲੇ ਗਏ ਨੇ, ਉਸ ਦੇ ਬਾਵਜੂਦ ਵਿਰੋਧ ਤਾਂ ਖਤਮ ਨਹੀਂ ਹੋਇਆ ਨਾ।
ਹੂੰ ਇਸ ਦੌਰਾਨ ਰੌਲਾ ਵੀ ਪੈ ਗਿਆ, ਹੰਸਰਾਜ ਹੰਸ ਤੇ ਕਿਸਾਨਾਂ ਦਾ ਮਸਲਾ ਫਿਰ ਤੋਂ ਤੂਲ ਫੜਦਾ ਨਜ਼ਰ ਆ ਰਿਹਾ।
ਹਾਂਜੀ, ਉਹ ਕੋਈ ਕੱਲ੍ਹ ਫਿਰ ਟਕਰਾਓ ਪਰਸੋਂ ਕੋਈ ਹੋਇਆ।
ਉਹ ਤਾਂ ਇਮੋਸ਼ਨਲ ਹੋ ਗਏ, ਉਹ ਕਹਿੰਦੇ ਵੀ ਭਾਈ ਇੱਕ ਜੂਨ ਤੱਕ ਜੇ ਮੈਂ ਜਿੰਦਾ ਰਿਹਾ ਤਾਂ ਮਿਲਾਂਗੇ, ਨਹੀਂ ਮੈਨੂੰ ਤਾਂ ਕੁਝ ਵੀ ਹੋ ਸਕਦਾ ਸੀ, ਮੇਰੀ ਗੱਡੀ ਤੋੜ ਦਿੱਤੀ ਗਈ, ਸ਼ੀਸ਼ੇ ਭੰਨ ਦਿੱਤੇ ਗਏ ਔਰ ਤਰਵਾਲ ਤਲਵਾਰਾਂ ਤੇ ਹੋਰ ਹਥਿਆਰਾਂ ਦੇ ਨਾਲ ਸਾਡੇ ਤੇ ਹਮਲਾ ਹੋਇਆ।
ਪਰ ਪ੍ਰਦੀਪ, ਮੇਰੇ ਖਿਆਲ ਮੈਨੂੰ ਲੱਗਦਾ ਨਹੀਂ ਕਿ ਵੀ ਇਹੋ ਜਿਹੀ ਕੁਛ ਗੱਲ ਹੋਈ ਹੈ, ਕਿਉਂਕਿ ਜਿਹੜੀ ਗੱਡੀ 'ਚ ਉਹ ਬੈਠੇ ਉਹਦਾ ਇੱਕ ਵੀ ਸ਼ੀਸ਼ਾ ਨਹੀਂ ਟੁੱਟਿਆ ਹੋਇਆ, ਜੋ ਵੀਡੀਓ ਆਉਂਦੀਆਂ ਪਈਆਂ ਨੇ ਸੂਤਰਾਂ ਦੇ ਹਿਸਾਬ ਨਾਲ।
ਜੀ।
ਮਤਲਬ ਅਸੀਂ ਆਪ ਨਹੀਂ ਇਸ ਗੱਲ ਨੂੰ ਉਹ ਕਰਦੇ ਕਿ ਅਸੀਂ ਇਹ ਕਹੀਏ ਜੀ ਹਾਂ ਇਹ ਗੱਲ ਹੋਈ, ਬਟ ਸੂਤਰਾਂ ਦੇ ਹਵਾਲੇ ਨਾਲ ਜੋ ਵੀ ਨਿਊਜ਼ ਆਉਂਦੀ ਪਈ ਹੈ, ਉਹਦੇ 'ਚੋਂ ਗੱਡੀ 'ਚ ਆਰਾਮ ਨਾਲ ਉੱਥੇ ਬੈਠੇ ਨੇ, ਹੱਥ ਜੋੜ ਕੇ ਇਹੀ ਕਹਿੰਦੇ ਪਏ ਨੇ ਕਿ ਮੈਨੂੰ ਕਿਉਂ ਤੁਸੀਂ ਉਹ ਕਹਿੰਦੇ ਪਏ ਹੋ।
ਹੂੰ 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 ਜੀ। ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਉਹਨਾਂ ਦੇ ਕਾਫਿਲੇ ਦਾ ਟਕਰਾਅ ਕਿਸਾਨਾਂ ਨਾਲ ਹੁੰਦਾ ਥੋੜ੍ਹਾ ਜਿਹਾ ਤੇ ਇੱਕ ਕਿਸਾਨ ਦੀ ਲੱਤ ਟੁੱਟ ਜਾਂਦੀ ਹੈ, ਤੇ ਜਿਸ ਤੋਂ ਬਾਅਦ ਮਸਲੇ ਨੂੰ ਚਾਹੇ ਕਹਿ ਦੋ ਕਿ ਰੰਗ ਦਿੱਤਾ ਗਿਆ ਜਾਂ ਉਹ ਬਣ ਗਿਆ ਕਿ ਇੱਕ ਦਲਿਤ ਭਾਈਚਾਰੇ ਦੇ ਵਿਅਕਤੀ ਉੱਤੇ ਗੱਡੀ ਦੀ ਫੇਟ ਮਾਰੀ ਗਈ ਤੇ ਉਹਦੀ ਲੱਤ ਟੁੱਟ ਗਈ।
ਹਾਂਜੀ, ਬਿਲਕੁਲ ਜੀ। ਹੂੰ ਨਹੀਂ, ਦੇਖੋ ਗੱਡੀ ਨੂੰ ਕੀ ਪਤਾ ਜਾਂ ਡਰਾਈਵਰ ਨੂੰ ਕਿਸੇ ਨੂੰ ਕੀ ਪਤਾ ਕਿ ਇਹ ਦਲਿਤ ਕੈਟਾਗਰੀ ਤੋਂ ਕੌਣ ਹੈ, ਉਹ ਇੱਕ ਅਲੱਗ ਚੀਜ਼ ਹੋ ਜਾਂਦੀ ਹੈ।
ਭੀੜ 'ਚ ਕੌਣ ਹੈ ਜੀ? ਹੂੰ ਜੀ।
ਪਹਿਲੇ ਤਾਂ ਇਨਸਾਨ ਹੀ ਹੈ, ਜਿਹਨੂੰ ਸੱਟ ਵੱਜੀ ਉਹ ਵੱਜੀ ਇਨਸਾਨ ਨੂੰ, ਵੱਜੀ ਕਿਸਾਨ ਨੂੰ।
ਹੂੰ ਹੂੰ
ਉਹ ਇਹ ਨਾ ਕਹੋ ਜੋ ਕਿਸ ਕੈਟਾਗਰੀ ਦਾ ਕਿਸਾਨ ਸੀ ਜਾਂ ਕਿਹੜੇ ਮਜ਼ਹਬ ਦਾ ਕਿਸਾਨ ਸੀਗਾ ਜਾਂ ਕਿਹੜੇ ਉਹਦੇ ਬੈਕਵਰਡ ਸੀਗਾ ਜਾਂ ਐਸ ਸੀ ਸੀਗਾ ਭਾਈ, ਨਹੀਂ, ਇੱਕ ਇਨਸਾਨ ਨੂੰ ਸੱਟ ਵੱਜੀ, ਚਲੋ ਇੱਕ ਐਕਸੀਡੈਂਟ, ਇੱਕ ਇਹ ਐਕਸੀਡੈਂਟ ਕਿਹਾ ਜਾ ਕਿਹਾ ਜਾ ਸਕਦਾ ਹੈ।
ਜੀ। ਹੂੰ ਜੀ। ਅੱਛਾ, ਗੱਲ ਵਿਗੜੀ ਕਦੋਂ ਸਰਬਜੀਤ ਜੀ?
ਪਹਿਲਾਂ ਤਾਂ ਹੰਸਰਾਜ ਹੰਸ ਕਿਸਾਨਾਂ ਨਾਲ ਕਹਿੰਦੇ ਆ ਕਿ ਮੈਂ ਚੱਲਾਂਗਾ, ਤੁਸੀਂ ਬੈਠੋ, ਆਪਾਂ ਗੱਲ ਕਰਾਂਗੇ, ਤੁਸੀਂ ਮੈਨੂੰ ਜਿਤਾਓ, ਮੈਂ ਤੁਹਾਡੀ ਗੱਲ ਲੈ ਕੇ ਜਾਊਂਗਾ, ਮੈਂ ਕਰ ਜੇ ਨਹੀਂ ਕਰੂੰਗਾ ਤਾਂ ਮੈਨੂੰ ਜੋ ਤੁਸੀਂ ਕਰਨਾ ਕਰ ਲਿਓ।
ਬਿਲਕੁਲ ਜੀ, ਹਾਂਜੀ।
ਉਸ ਤੋਂ ਬਾਅਦ ਗੱਲ ਵਿਗੜਦੀ ਕਦੋਂ ਆ? ਜਦੋਂ ਉਹ ਇੱਕ ਪਿੰਡ ਵਿੱਚ ਜਾਂਦੇ ਨੇ, ਉੱਥੇ ਕਹਿੰਦੇ ਨੇ ਚਾਰ ਤਰੀਕ ਆ ਲੈਣ ਦਿਓ, ਇੱਕ ਤਰੀਕ ਨੂੰ ਵੋਟਾਂ ਪੈ ਜਾਣ ਦਿਓ ਤੇ ਵੀ ਮੈਂ ਛਿੱਤਰ ਮਾਰਨੇ ਆ। ਉਹ ਇਹ ਗੱਲ ਕਿਸਾਨਾਂ ਨੂੰ ਕਹੀ ਹੈ ਜਾਂ ਕਿਸੇ ਹੋਰ ਨੂੰ ਕਹੀ ਹੈ, ਇਹ ਗੱਲ ਕਹਿਣ ਤੋਂ ਪਹਿਲਾਂ ਹੀ ਵੀਡੀਓ ਵਾਇਰਲ ਹੋ ਜਾਂਦੀ ਹੈ।
ਇਹ ਇਹੀ ਗੱਲ ਪ੍ਰਦੀਪ ਜੀ, ਇਹੀ ਗੱਲ ਰਵਨੀਤ ਬਿੱਟੂ ਜੀ ਨੇ ਵੀ ਇੱਕ ਬਿਆਨ ਦਿੱਤਾ ਸੀ ਇਹੋ ਜਿਹਾ ਕਿ ਤੁਹਾਨੂੰ ਮੈਂ ਸਾਰੇ ਚਿਹਰੇ ਪਛਾਣ ਲਏ ਹੈ, ਮੈਂ ਰਿਕਾਰਡਿੰਗਾਂ ਕਰਾ ਰਿਹਾ ਵਾਂ, ਮੈਨੂੰ ਇੱਕ ਵਾਰੀ ਜਿੱਤਣ ਦਿਓ ਫਿਰ ਤੁਹਾਨੂੰ ਮੈਂ ਦੱਸਾਂਗਾ।
ਹੂੰ ਹੂੰ ਜੀ।
ਇਹ ਇਹੋ ਜਿਹੇ ਬਿਆਨਾਂ ਤੋਂ ਨਾ ਇਹਨਾਂ ਨੂੰ ਬਚਣਾ ਚਾਹੀਦਾ।
ਹੰਸਰਾਜ ਹੰਸ ਨੇ ਸਫਾਈ ਦਿੱਤੀ। ਉਹ ਕਹਿੰਦੇ ਭਾਈ ਜਿਸ ਪਿੰਡ ਦੇ ਵਿੱਚ ਮੈਂ ਜਾਣਾ ਸੀ, ਉੱਥੇ ਜਦੋਂ ਪੰਡਾਲ ਲਾਏ ਜਾ ਰਹੇ ਸੀ ਤਾਂ ਜੋ ਇੰਤਜ਼ਾਮ ਕਰ ਰਹੇ ਸੀ ਉਹਨਾਂ ਨੂੰ ਤੇ ਉਹਨਾਂ ਦੀ ਬੇਟੀ ਜੋ ਸੀ ਉਹਦੇ ਤੇ ਹਮਲਾ ਕਰ ਦਿੱਤਾ ਗਿਆ, ਕੱਪੜੇ ਵੀ ਪਾੜੇ ਗਏ।
ਹੂੰ ਹੂੰ
ਜਿਸ ਤੋਂ ਬਾਅਦ ਉਹ ਕਹਿੰਦੇ ਮੇਰਾ ਗੁੱਸਾ ਨਿਕਲਿਆ, ਮੈਂ ਕਰਨਾ ਕੁਛ ਨਹੀਂ ਸੀ। ਉਹ ਕਹਿੰਦੇ ਮੈਂ ਇਦਾਂ ਦਾ ਇਨਸਾਨ ਨਹੀਂ ਆ ਵੀ ਮੈਂ ਤਾਂ ਕਲਾਕਾਰ ਰਿਹਾ ਤੇ ਮੈਂ ਬਹੁਤ ਠੰਡੀ ਰੂਹ ਦਾ ਬੰਦਾ ਆ, ਮੈਂ ਇਦਾਂ ਦਾ ਕਰਨਾ ਕੁਛ ਨਹੀਂ ਸੀ, ਪਰ ਮੈਂ ਵਰਜਣਾ ਸੀ। ਤਾਂ ਉਹਨੂੰ ਕਹਿੰਦੇ ਵੀ ਇਹ ਜਾਮਾ ਪਹਿਨਾ ਦਿੱਤਾ ਗਿਆ ਕਿ ਇਹ ਗੱਲ ਕਿਸਾਨਾਂ ਨੂੰ ਕਹੀ ਗਈ ਹੈ।
ਗੱਲ ਉਹੀ ਆ ਜਾਂਦੀ ਹੈ ਪ੍ਰਦੀਪ ਜੀ, ਉਹਨਾਂ ਦਾ ਕਹਿਣਾ ਜੋ ਹੈਗਾ ਕਿ ਤੁਸੀਂ ਮੈਨੂੰ ਜਿਤਾਓ, ਪਹਿਲੀ ਗੱਲ ਤਾਂ ਇਹੀ ਇਸ ਤੋਂ ਆਪਾਂ ਕਰ ਲੈਂਦੇ ਹਾਂ ਕਿ ਪਹਿਲੇ ਮੈਨੂੰ ਜਿਤਾਓ, ਫਿਰ ਮੈਂ ਤੁਹਾਡੀ ਮੰਗ ਉੱਥੇ ਰੱਖਾਂਗਾ, ਤੁਹਾਡੀ ਗੱਲ ਉੱਥੇ ਰੱਖਾਂਗਾ।
ਜੀ ਜੀ।
ਪਰ ਗੱਲ ਤਾਂ ਇਹ ਹੈ ਕਿ ਉਹ ਕਿਉਂ ਜਿਤਾਉਣ,
ਹੂੰ
ਕਿ ਤੁਸੀਂ ਇੱਥੇ ਕੀ ਭਰੋਸਾ ਦੇ ਰਹੇ ਹੋ ਕਿ ਗੱਲ ਤਾਂ ਰੱਖਣੀ ਹੈ, ਗੱਲ ਤਾਂ ਤੇਰਾਂ ਮਹੀਨੇ ਪਹਿਲੇ ਵੀ ਰੱਖ ਕੇ ਆਏ ਸੀ, ਕਿਸੇ ਨੇ ਗੱਲ ਨਹੀਂ ਕੀਤੀ।
ਹੂੰ ਹੂੰ
ਤੇ ਇਹ ਐਕਚੁਅਲੀ ਫਾਈਟ ਜਿਹੜੀ ਹੈਗੀ ਹੈ ਇਹ ਕਿਸਾਨ ਵਰਸਿਸ ਬੀਜੇਪੀ ਹੈ, ਨਾ ਕਿ ਕਿਸਾਨ ਵਰਸਿਸ ਇੱਕ ਇੰਡੀਵਿਜੂਅਲ ਕੈਂਡੀਡੇਟ।
ਹੂੰ ਜੀ।
ਕਿਸਾਨ ਜਿਹੜੇ ਨੇ ਉਹ ਇਹ ਕਹਿੰਦੇ ਨੇ ਸਾਡੀ ਫਾਈਟ ਤੁਹਾਡੇ ਨਾਲ ਨਹੀਂ ਹੈ, ਠੀਕ ਹੈ, ਅਸੀਂ ਵਿਰੋਧ ਤੁਹਾਡਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਤੁਸੀਂ ਉਸ ਪਾਰਟੀ ਦੇ ਨੁਮਾਇੰਦੇ ਹੋ।
ਹੂੰ ਹੂੰ
ਤੇ ਇਹਦੇ ਇਹਦੇ ਨਾਲੋਂ ਚੰਗਾ ਤਾਂ ਇਹੀ ਹੈ ਕਿ ਇਹ ਸਾਰੇ ਬੈਠ ਕੇ ਇਹਨਾਂ ਨਾਲ ਇੱਕ ਵਾਰੀ ਗੱਲ ਕਰ ਹੀ ਲੈਂਦੇ।
ਜੀ।
ਇਲੈਕਸ਼ਨਾਂ ਤੋਂ ਪਹਿਲੇ ਅਗਰ ਇਹ ਗੱਲ ਹੋ ਜਾਂਦੀ, ਹੁਣ ਵੀ ਤਾਂ ਬੁਲਾਉਂਦੇ ਹੀ ਪਏ ਨੇ, ਆਓ ਬੈਠੋ ਗੱਲ ਕਰੋ।
ਜੀ।
ਇਹ ਗੱਲ ਦੋਨੋਂ ਧਿਰਾਂ ਨੂੰ ਸਮਝਣੀ ਚਾਹੀਦੀ ਹੈ ਕਿ ਬੈਠ ਕੇ ਹੀ ਗੱਲ ਦਾ ਉਹ ਹੋਏਗਾ।
ਹੂੰ
ਵਿਰੋਧ ਕਰਨਾ ਠੀਕ ਹੈ, ਇੱਕ ਡੈਮੋਕ੍ਰੈਟਿਕ ਰਾਈਟ ਹੈ।
ਹੂੰ
ਵਿਰੋਧ VOTING ਦੇ ਥਰੂ ਵੀ ਹੋ ਸਕਦਾ ਕਿ ਵੋਟ ਹੀ ਨਾ ਪਾਓ, ਉਹ ਜ਼ਿਆਦਾ ਸ਼ਾਂਤਮਈ ਹੈ ਸੜਕਾਂ 'ਤੇ ਖੜ੍ਹਨ ਨਾਲੋਂ।
ਜੀ। ਹੂੰ ਬਿਲਕੁਲ।
ਅਤੇ ਉਹੀ ਹੈ, ਹੰਸਰਾਜ ਹੰਸ ਜੀ ਨੇ ਵੀ ਜੋ ਕਿਹਾ ਕਿ ਬਈ ਮੈਂ ਇੱਕ ਵਾਰੀ ਮੈਨੂੰ ਜੀਤ ਲੈਣ ਦਿਓ ਫਿਰ ਦੱਸਾਂਗਾ।
ਹੂੰ
ਫਿਰ ਗੱਲ ਇੱਕ ਪਾਸੇ ਉਹ ਕਹਿੰਦੇ ਮੈਂ ਤੁਹਾਡੀ ਗੱਲ ਰੱਖਾਂਗਾ, ਇੱਕ ਪਾਸੇ ਉਹ ਨਾਲ ਹੀ ਉਹ ਪਲਟੀ ਮਾਰ ਜਾਂਦੇ ਨੇ, ਇਹ ਕਹਿੰਦੇ ਨੇ ਇੱਕ ਵਾਰੀ ਜੀਤ ਲੈਣ ਦਿਓ ਫਿਰ ਮੈਂ ਦੇਖ ਲਾਂਗਾ।
ਜੀ। ਹੂੰ ਜੀ।
ਹੁਣ ਉਹ ਫਿਰ ਉਹ ਤਾਂ ਉਹਨਾਂ ਵਾਸਤੇ ਹੀ ਹੈ ਜਿਹੜੇ ਵਿਰੋਧ ਕਰ ਰਹੇ ਨੇ, ਹੋਰ ਤਾਂ ਕਿਸੇ ਵਾਸਤੇ ਉਹ ਗੱਲ ਜਾਂਦੀ ਨਹੀਂ।
ਹੂੰ ਜੀ।
ਅਤੇ ਕਈ ਗੱਲਾਂ, ਕਈ ਜਿਹੜੇ ਇਹ ਬਿਆਨ ਦਿੰਦੇ ਨੇ, ਇਹ ਥੋੜ੍ਹੇ ਸੰਭਲ ਕੇ ਦੇਣੇ ਚਾਹੀਦੇ ਹੈ। ਇਹ ਇੰਸਟੀਗੇਟ ਕਰਦੇ ਨੇ ਕਿਸੇ ਹੋਰ ਚੀਜ਼ ਨੂੰ ਜਾਂ ਪ੍ਰਵੋਕ ਕਰਦੇ ਨੇ ਕਿ ਕੋਈ ਸ਼ਰਾਰਤ ਹੋਰ ਹੋਵੇ।
ਅੱਛਾ ਸਰਬਜੀਤ ਜੀ, ਇੱਥੇ ਤਸਵੀਰ ਦੋਨੇ ਪਾਸੇ ਵੇਖਣ ਵਾਲੀ ਹੈ। ਕਿਸਾਨ ਵੀ ਜਦੋਂ ਦਿੱਲੀ ਦੇ ਵਿੱਚ ਧਰਨਾ ਦਿੰਦੇ ਸੀਗੇ ਤਾਂ ਉਹ ਤਰਕ ਨਾਲ ਗੱਲ ਕਰਦੇ ਸੀ, ਉਹਨਾਂ ਕੋਲੇ ਤਰਕ ਹੁੰਦੇ ਸੀ।
ਬਿਲਕੁਲ ਜੀ।
ਉਹ ਅਕਸਰ ਇਹ ਕਹਿੰਦੇ ਸੀ ਕਿ ਸਾਡੇ ਵੱਲੋਂ ਕੋਈ ਗੁੱਸਾ ਨਹੀਂ, ਸਾਡੇ ਵੱਲੋਂ ਕੋਈ ਹਮਲਾ ਨਹੀਂ, ਅਸੀਂ ਇੱਦਾਂ ਦਾ ਕੁਛ ਨਹੀਂ ਕਰਨਾ, ਅਸੀਂ ਇੱਥੇ ਬੈਠੇ ਹਾਂ, ਸਾਡੀਆਂ ਮੰਗਾਂ ਨੇ ਤਾਂ ਅਸੀਂ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰਦਰਸ਼ਨ ਕਰਨਾ।
ਹੂੰ ਬਿਲਕੁਲ ਜੀ,
ਉਹਨਾਂ ਦੀ ਗੱਲ ਵਰਲਡ ਵਾਈਡ ਗਈ,
ਬਿਲਕੁਲ ਜੀ, ਪੂਰੇ ਵਰਲਡ ਨੇ ਸੁਣੀ ਗੱਲ।
ਪੂਰੀ ਦੁਨੀਆ ਨੇ ਸੁਣੀ ਗੱਲ। ਹੁਣ ਕੀ ਹੋ ਗਿਆ ਆ ਕਿ ਹੁਣ ਥੋੜ੍ਹਾ ਹਮਲਾਵਰ ਵਤੀਰਾ ਵੇਖਣ ਨੂੰ ਮਿਲ ਰਿਹਾ।
ਇੱਕ ਲੈਵਲ ਇਹ ਹੋ ਜਾਂਦਾ ਹੈ ਕਿ ਜਦ ਤੁਸੀਂ ਪ੍ਰੋਟੈਸਟ ਤੇ ਆਉਂਦੇ ਹੋ ਨਾ ਜੀ, ਜਿਹੜਾ ਫਸਟ ਸਟੇਜ ਆਫ ਪ੍ਰੋਟੈਸਟ ਹੁੰਦੀ ਹੈ ਨਾ, ਉਹ ਬੜੀ ਜਲਦੀ ਐਕਸਪੈਂਡ ਕਰਦੀ ਹੈ, ਬਹੁਤ ਜਲਦੀ ਫੈਲ ਜਾਂਦੀ ਹੈ ਉਹ ਪੂਰੀ ਦੁਨੀਆ 'ਚ, ਕੋਈ ਵੱਡੇ ਲੈਵਲ ਦਾ ਅਗਰ ਪ੍ਰੋਟੈਸਟ ਹੋਵੇ।
ਜੀ, ਹੂੰ ਜੀ, ਹੂੰ ਹੂੰ ਸਬਰ ਵੇਖਿਆ ਸੀ ਉੱਥੇ ਲੋਕਾਂ ਨੇ ਕਿ ਕਿੱਡਾ ਸਬਰ ਹੈ ਵੀ ਪਹਿਲਾਂ ਸਾਲ ਹੋਇਆ, ਫਿਰ ਡੇਢ ਸਾਲ ਹੋਇਆ ਤੇ ਕਿੰਨੇ ਲੋਕਾਂ ਦੀ ਜਾਨ ਚਲੀ ਗਈ, ਪਰ ਸਬਰ ਦੇ ਨਾਲ ਬੈਠੇ ਰਹੇ ਠੰਡ 'ਚ, ਗਰਮੀ 'ਚ, ਬਰਸਾਤਾਂ ਹੰਢਾ ਲਿਆ।
ਲੋਕਾਂ ਨੇ ਸਬਰ ਦੇਖਿਆ। ਬਿਲਕੁਲ ਜੀ। ਬਰਸਾਤਾਂ 'ਚ ਹਰ ਮੌਸਮ ਉੱਥੋਂ ਉਹਨਾਂ ਨੇ ਹੰਢਾ ਲਿਆ। ਉਹੀ ਹੈ ਪ੍ਰਦੀਪ ਜੀ, ਹੁਣ ਜਿਹੜਾ ਪ੍ਰੋਟੈਸਟ ਹੈਗਾ ਐਕਚੁਅਲੀ ਹੁਣ ਇਹਨਾਂ ਨੇ ਨਾ ਉਹ ਕਾਰਨਰ ਪੋਰਸ਼ਨ ਪ੍ਰੋਟੈਸਟ ਕਹਿੰਦੇ ਆ ਇਹਨੂੰ, ਕਿ ਅੱਧੇ ਇੱਧਰ ਬੈਠੇ ਨੇ, ਅੱਧੇ ਉੱਧਰ ਬੈਠੇ ਨੇ।
ਜੀ,
ਇਸ ਵਾਰ ਪੂਰਾ ਮਾਸ ਪ੍ਰੋਟੈਸਟ ਨਹੀਂ ਹੈ ਜਿਸ ਤਰ੍ਹਾਂ ਪਿਛਲੀ ਵਾਰ ਮਾਸ ਪ੍ਰੋਟੈਸਟ ਸੀ।
ਹੂੰ ਔਰ ਪਿਛਲੀ ਵਾਰੀ ਹਰ ਵਰਗ ਦੇ ਲੋਕ ਉਹਦੇ 'ਚ ਸ਼ਾਮਿਲ ਸੀ,
ਹਰਿਆਣਾ, ਯੂਪੀ, ਆਮ ਜਨਤਾ ਵੀ ਸ਼ਾਮਲ ਸੀ।
ਚਾਹੇ ਉਹ ਛੋਟੇ ਮਜ਼ਦੂਰ ਨੇ, ਚਾਹੇ ਉਹ ਵਪਾਰੀ ਨੇ, ਚਾਹੇ ਆੜ੍ਹਤੀਏ ਨੇ, ਜਿੰਨੇ ਵੀ ਵਰਗ ਦੇ ਲੋਕ, ਕੋਈ ਐਸੇ ਵੀ ਲੋਕ ਸੀ ਉੱਥੇ ਧਰਨੇ ਤੇ ਜੋ ਆਪਣੀਆਂ ਨੌਕਰੀਆਂ ਛੱਡ ਕੇ ਉੱਥੇ ਗਏ ਸੀ।
ਬਿਲਕੁਲ ਜੀ, ਬਿਲਕੁਲ ਜੀ। ਕਈਆਂ ਨੇ ਤਾਂ ਆਪਣਾ ਉੱਥੇ ਰੋਜ਼ਗਾਰ ਹੀ ਸ਼ੁਰੂ ਕਰ ਲਿੱਤਾ ਸੀਗਾ।
ਜੀ।
ਤੇ ਉਹੀ ਗੱਲ ਹੈ, ਇਸ ਵਾਰ ਜਿਹੜਾ ਪ੍ਰੋਟੈਸਟ ਦਾ ਜਿਹੜਾ ਗ੍ਰੈਵਿਟੀ ਹੈ ਨਾ ਜੀ, ਉਹ ਇਕੱਲੀ ਪੰਜਾਬ ਤੱਕ ਸੀਮਿਤ ਰਹਿ ਗਈ ਹੈ।
ਹੂੰ ਹੂੰ ਹੂੰ
ਹਰਿਆਣਾ 'ਚ ਹੈ ਪ੍ਰੋਟੈਸਟ, ਪਰ ਇਸ ਲੈਵਲ ਦਾ ਨਹੀਂ ਹੋ ਰਿਹਾ ਕਿ ਜਿਸ ਲੈਵਲ ਦਾ ਪੰਜਾਬ ਦਾ ਪ੍ਰੋਟੈਸਟ ਹਾਲੇ ਵੀ ਚੱਲਦਾ ਪਿਆ।
ਔਰ ਇੱਥੇ ਟਕਰਾਅ ਵੀ ਆਪਾਂ ਵੇਖ ਲਿਆ, ਵਪਾਰੀਆਂ ਦੇ ਨਾਲ ਵੀ ਟਕਰਾਅ ਦੇਖ ਲਿਆ ਆਪਾਂ, ਤਾਂ ਉਹ ਇਸ ਧਰਨੇ ਦੇ ਬਿਲਕੁਲ ਵੀ ਹੱਕ ਦੇ ਵਿੱਚ ਨਹੀਂ ਹੈਗੇ।
ਹਾਂ, ਇੱਥੇ ਟਕਰਾਅ ਜ਼ਿਆਦਾ ਹੈ। ਬਿਲਕੁਲ ਜੀ।
ਰਹੀ ਗੱਲ ਗਿਆਰਾਂ ਸਵਾਲਾਂ ਦੀ, ਉਹਨਾਂ ਚੋਂ ਕਿੰਨੇ ਵੈਲਿਡ ਨੇ, ਕਿੰਨੇ ਇਨਵੈਲਿਡ ਨੇ, ਇਹਦਾ ਵੀ ਹਲੇ ਤੱਕ ਕੋਈ ਨਿਤਾਰਾ ਨਹੀਂ ਹੋਇਆ।
ਉਹ ਗਿਆਰਾਂ ਜਿਹੜੇ ਸਵਾਲ ਨੇ ਪ੍ਰਦੀਪ ਜੀ, ਉਹ ਆਪਾਂ ਇੱਕ ਵਾਰੀ ਬੈਠਾਂਗੇ, ਸਮੀਖਿਆ ਕਰਾਂਗੇ ਕਿ ਉਹ ਗਿਆਰਾਂ, ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ ਕਿ ਉਹ ਗਿਆਰਾਂ ਸਵਾਲ ਕਿਹੜੇ ਨੇ, ਤੇ ਉਹਦੇ ਉੱਪਰ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਉਹ ਗਿਆਰਾਂ ਸਵਾਲ ਜਿਹੜੇ ਨੇ ਉਹ ਕਿੰਨੇ ਕੁ ਵੈਲਿਡ ਨੇ ਤੇ ਕਿੰਨੀ ਕੁ ਉਹਨਾਂ ਦਾ ਵੇਟ ਹੈ, ਵੇਟੇਜ ਹੈਗੀ ਉਹਨਾਂ 'ਚ।
ਜੀ ਜੀ। ਤਾਂ ਹੁਣ ਹੰਸਰਾਜ ਹੰਸ ਦੇ ਇਹ ਕਹਿਣ ਤੋਂ ਬਾਅਦ ਕਿ ਭਾਈ ਮੈਂ ਜੇ ਜਿੰਦਾ ਬਚ ਗਿਆ ਤਾਂ ਮਿਲਾਂਗੇ ਇੱਕ ਤਰੀਕ ਤੱਕ, ਤਾਂ ਜਾਖੜ ਸਾਹਿਬ ਦਾ ਵੀ ਉਹਦੇ ਤੇ ਰਿਐਕਸ਼ਨ ਆਇਆ ਕਿ ਕਿਸਾਨ ਰਾਜਨੀਤੀ ਕਰ ਰਹੇ ਨੇ ਜਾਂ ਰਾਜਨੀਤੀ ਤੋਂ ਪ੍ਰਭਾਵਿਤ, ਇਹ ਕਿਸਾਨ ਵੀ ਨਹੀਂ ਹੈਗੇ, ਉਹ ਤਾਂ ਇਹ ਕਹਿ ਰਹੇ ਨੇ।
ਬਿਲਕੁਲ ਜੀ,
ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਆਉਂਦਾ, ਉਹ ਕਹਿੰਦੇ ਜੀ ਰਾਜਨੀਤੀ ਤਾਂ ਹੰਸਰਾਜ ਹੰਸ ਕਰ ਰਹੇ ਨੇ।
ਬਿਲਕੁਲ।
ਉਹ ਕਹਿੰਦੇ ਇੱਕ ਪਾਸੇ ਤਾਂ ਪੰਜਾਬ ਦੇ ਬਾਸ਼ਿੰਦੇ ਹੋਣ ਦਾ ਦਾਅਵਾ ਕਰਦੇ ਨੇ, ਆਪਣੇ ਆਪ ਨੂੰ ਬਹੁਤ ਡਾਊਨ ਟੂ ਅਰਥ ਦੱਸਦੇ ਨੇ, ਦੂਜੇ ਪਾਸੇ ਉਹ ਕਹਿੰਦੇ ਵੀ ਇਹਨਾਂ ਨੂੰ ਤਾਂ ਇੰਸਟਰਕਸ਼ਨ ਮਿਲੀਆਂ ਹੋਈਆਂ ਨੇ ਵੀ ਕੁਛ ਵੀ ਇੱਦਾਂ ਦਾ ਸੀਨ ਕ੍ਰੀਏਟ ਕਰੋ ਤਾਂ ਕਿ ਕਿਸਾਨ ਜੋ ਨੇ ਉਹ ਐਂਟੀ ਬੀਜੇਪੀ ਜਾਂ ਐਂਟੀ ਨੈਸ਼ਨਲ ਸਾਬਿਤ ਹੋ ਜਾਣ।
ਇਹ ਇੱਕ ਪੋਲੀਟੀਕਲ ਸਟ੍ਰੈਟਜੀ ਰਹਿੰਦੀ ਹੈ, ਜ਼ਰੂਰ ਰਹਿੰਦੀ ਹੈ ਕਿ ਇੱਧਰੋਂ ਵੀ ਇਹ ਪੋਲੀਟੀਕਲੀ ਮੋਟੀਵੇਟਿਡ ਹੋ ਸਕਦੇ ਨੇ।
ਹੂੰ ਹੂੰ
ਜਿਹੜੀਆਂ ਲੋਕਲ ਰੀਜਨਲ ਪਾਰਟੀਆਂ ਹੁੰਦੀਆਂ ਨੇ, ਦੇਖੋ ਹੈ ਤਾਂ ਇਹ ਇੱਥੇ ਦੇ ਬਾਸ਼ਿੰਦੇ ਹੀ ਨੇ ਫਾਰਮਰਸ,
ਜੀ, ਹੂੰ ਵੋਟ ਤਾਂ ਕਿਸਾਨਾਂ ਨੇ ਵੀ ਪਾਉਣੀ ਹੋਈ ਹੈ, ਚਾਹੇ ਵਿਰੋਧ ਸਾਰਿਆਂ ਦਾ ਕਰ ਲੈਣ, ਸਵਾਲ ਸਾਰਿਆਂ ਲਈ ਤਿਆਰ ਰੱਖਣ, ਵੋਟ ਪਾਉਣ ਤਾਂ ਜਾਣਗੇ।
ਕਿਸਾਨ ਨੇ ਵੀ ਵੋਟ ਤਾਂ ਕਿਸਾਨ ਨੇ ਵੀ ਪਾਣੀ ਹੈ, ਵੋਟ ਪਾਉਣ ਤਾਂ ਜਾਣਾ ਹੀ ਪੈਣਾ ਹੈ ਜੀ।
ਹੂੰ
ਤੇ ਇਹ ਉਹੀ ਗੱਲ ਆ ਜਾਂਦੀ ਹੈ ਫਿਰ ਪ੍ਰਦੀਪ, ਸਿਆਸੀ ਬਿਆਨ ਹੀ ਨੇ ਕਿ ਬਈ ਇਹ ਫਾਰਮਰ ਨਹੀਂ ਹੈ ਜਾਂ ਐਂਟੀ ਨੈਸ਼ਨਲ ਨੇ।
ਹੂੰ
ਇਹ ਗੱਲ ਵੀ ਗਲਤ ਹੈ ਕਿ ਜੋ ਬੀਜੇਪੀ 'ਚ ਨਹੀਂ ਹੈ ਤੇ ਉਹ ਕੀ ਉਹ ਐਂਟੀ ਨੈਸ਼ਨਲ ਹੈ?
ਹੂੰ ਹੂੰ
ਇਹ ਵੀ ਬਹੁਤ ਗੱਲ ਗਲਤ ਹੈ।
ਜੀ।
ਜਦੋਂ ਉਹਨਾਂ ਨੇ ਵੋਟ ਉਹਨਾਂ ਦੀ ਬਣੀ ਹੋਈ ਹੈ ਤੇ ਵੋਟ ਪਾਣੀ ਹੈ, ਉਦੋਂ ਐਂਟੀ ਨੈਸ਼ਨਲ ਨਹੀਂ ਨੇ ਉਹ?
ਹੂੰ
ਕੀ ਫਿਰ ਇਹ ਉਹਨਾਂ ਨੂੰ ਰੋਕਣਗੇ ਕਿ ਤੁਸੀਂ ਵੋਟ ਪਾਉਣ ਨਾ ਜਾਓ?
ਹੂੰ
ਇਹ ਇੱਕ ਵੱਡਾ ਸਵਾਲ ਹੈ ਜਾਖੜ ਸਾਹਿਬ ਨੂੰ ਪੁੱਛਣ ਦਾ ਕਿ ਵੀ ਜਦੋਂ ਵੋਟ ਕਾਸਟ ਕਰਨ ਜਾਣਗੇ ਤੇ ਕੀ ਉਹਨਾਂ ਦਾ ਹੱਥ ਰੋਕ ਲੈਣਗੇ ਕਿ ਤੁਸੀਂ ਐਂਟੀ ਨੈਸ਼ਨਲ ਵੋਟ ਨਾ ਪਾਓ?
ਜੀ ਹੂੰ ਹੂੰ
ਕੀ ਪਤਾ ਉਹਨਾਂ ਚੋਂ ਕੋਈ ਐਸੇ ਹੀ ਹੋਣ ਜਿਹੜੇ ਬੀਜੇਪੀ ਨੂੰ ਵੋਟ ਪਾਉਂਦੇ ਹੋਣ।
ਹੂੰ ਅੰਦਰ ਖਾਤੇ ਤਾਂ ਸਾਰਾ ਕੁਝ ਹੋ ਸਕਦਾ ਹੈ।
ਇਹ ਵੀ ਹੋ ਸਕਦਾ। ਸਾਰਾ ਕੁਝ ਹੋ ਸਕਦਾ ਹੈ, ਬਟ ਇਹੋ ਜਿਹੇ ਬਿਆਨਾਂ ਤੋਂ ਇਹ ਪ੍ਰਵੋਕ ਉਹੀ ਕਰਨਾ ਇਹ ਹੈ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਪ੍ਰਵੋਕ ਕੀਤਾ ਜਾਵੇ।
ਬਿਲਕੁਲ। ਜੀ। ਅੱਛਾ ਸਰਬਜੀਤ ਜੀ, ਬੀਤੇ ਦਿਨ ਬਸਪਾ ਦੇ ਜੋ ਨੈਸ਼ਨਲ ਪ੍ਰਧਾਨ ਨੇ ਕੁਮਾਰੀ ਮਾਇਆਵਤੀ, ਭੈਣ ਕੁਮਾਰੀ ਮਾਇਆਵਤੀ, ਉਹ ਵੀ ਪੰਜਾਬ ਆਏ ਹੋਏ ਸੀਗੇ।
ਹਾਂਜੀ, ਬਿਲਕੁਲ ਜੀ, ਉਹ ਵੀ ਪੰਜਾਬ ਆਏ ਹੋਏ ਸੀਗੇ, ਬਹੁਤ ਅੱਛਾ ਮੈਗਾ ਰੈਲੀ ਕਰਕੇ ਗਏ ਨੇ।
ਜੀ।
ਐਕਸਪੈਕਟਡ ਨਹੀਂ ਸੀਗਾ ਕਿ ਇੰਨਾ ਵੱਡੀ ਰੈਲੀ, ਘੱਟ ਸੀਗਾ, ਕਾਫੀ ਘੱਟ ਸੀ।
ਬਹੁਤ ਇਕੱਠ ਸੀ ਉੱਥੇ ਵੀ। ਹੂੰ
ਤੇ ਬਕਾਇਦਾ ਮੈਂ ਵੀਡੀਓਜ਼ ਦੇਖਦਾ ਰਿਹਾ ਵਾਂ ਕਿ ਡਰੋਨ ਨਾਲ ਵੀ ਸ਼ੂਟ ਕੀਤੀਆਂ ਹੋਈਆਂ ਸੀਗੀਆਂ ਰੈਲੀ ਦੀਆਂ।
ਜੀ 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 ਜੀ।
ਤੇ ਦੇਖਣਯੋਗ ਇਹ ਹੈ ਕਿ ਇਹ ਇਕੱਠ ਜਿਹੜਾ ਹੈਗਾ, ਇਹ ਵੋਟ ਕਿੰਨਾ ਕਨਵਰਟ ਹੁੰਦਾ ਤੇ ਕਿੰਨਾ ਕੁ ਬੰਦਾ ਇੰਪ੍ਰੈਸ ਹੁੰਦੇ ਨੇ ਬੀਐਸਪੀ ਤੋਂ।
ਹੂੰ ਹੂੰ ਬਿਲਕੁਲ, ਉਹ ਤਾਂ ਆਪਣੀ ਸਟ੍ਰੈਟਜੀ ਦੱਸ ਗਏ ਨੇ, ਉਹ ਆਪਣੀ ਗੱਲ ਵੀ ਕਹਿ ਗਏ ਨੇ। ਕਾਂਗਰਸ ਬਾਰੇ ਉਹ ਇਹ ਕਹਿ ਕੇ ਗਏ ਨੇ, ਕਹਿੰਦੇ ਜੀ ਕਾਂਗਰਸ ਦੇ ਕੇਂਦਰ ਚੋਂ ਪੈਰ ਉਖੜ ਚੁੱਕੇ ਆ, ਹੁਣ ਜੋ ਰਾਜ ਨੇ, ਸਟੇਟਾਂ ਨੇ, ਸਟੇਟਸ ਤੋਂ ਵੀ ਉਹਨਾਂ ਦੇ ਪੈਰ ਉਖੜ ਰਹੇ ਆ।
ਸਟੇ ਹਾਂਜੀ,
ਉਹ ਕਹਿੰਦੇ ਇਹੀ ਹਾਲ ਭਾਜਪਾ ਦਾ ਆ।
ਬਿਲਕੁਲ ਜੀ।
ਉਹ ਕਹਿੰਦੇ ਜੇ ਤਾਂ ਭਾਈ ਈ ਵੀ ਐਮ ਦੇ ਵਿੱਚ ਕੋਈ ਛੇੜਛਾੜ ਨਾ ਹੋਈ ਫਿਰ ਇਹ ਸਰਕਾਰ ਬਦਲੂਗੀ ਹੀ ਬਦਲੂਗੀ।
ਦੇਖੋ, ਕਾਂਗਰਸ ਦਾ ਤਾਂ ਜਿਹੜਾ ਗ੍ਰਾਫ ਹੈਗਾ ਕਾਫੀ ਇਸ ਵਾਰ ਡਿਫਰੈਂਟ ਹੀ ਦਿਖਦਾ ਪਿਆ ਹੈ, ਠੀਕ ਹੈ ਨਾ ਜੀ।
ਹੂੰ
ਰਹੀ ਗੱਲ ਬੀਜੇਪੀ ਦੀ, ਪੰਜਾਬ ਦਾ ਬੀਜੇਪੀ ਦਾ ਗ੍ਰਾਫ ਕਦੀ ਵੀ ਇੰਨਾ ਵੱਧ ਨਹੀਂ ਰਿਹਾ, ਪੁਆਇੰਟ ਅੱਠ ਪਰਸੈਂਟ ਤੱਕ ਹੀ ਗਿਆ।
ਹੂੰ ਜੀ।
ਮੈਂ ਉਹੀ ਅੱਜ ਦੇਖਦਾ ਪਿਆ ਸੀਗਾ ਕਿ ਬੀਐਸਪੀ ਜਦ ਵੀ ਵਿਧਾਨ ਸਭਾ ਚੋਣਾਂ ਲੜਦੀ ਹੈ ਉਦੋਂ ਉਹਦਾ ਗ੍ਰਾਫ ਤੇਜ਼ ਹੁੰਦਾ, ਜਦ ਲੋਕ ਸਭਾ ਚੋਣਾਂ ਲੜਦੀ ਹੈ ਅਦਰ ਸਟੇਟਸ ਵਿੱਚ, ਉਹਦੇ 'ਚ ਇੱਕ ਪੁਆਇੰਟ ਦੋ ਇੱਕ ਪੁਆਇੰਟ ਪੰਜ ਦੇ ਵਿੱਚ ਹੀ ਇਹਨਾਂ ਦਾ VOTING ਟਰਨਆਊਟ ਰਹਿੰਦਾ, ਤੇ ਇਹਨਾਂ ਦਾ ਆਪਣਾ ਗ੍ਰਾਫ ਜਿਹੜਾ ਹੈਗਾ ਬੀਐਸਪੀ ਦਾ ਕਾਫੀ ਲੋਕ ਸਭਾ ਚੁਣਾਵਾਂ 'ਚ ਨੀਚੇ ਰਹਿੰਦਾ, ਵਿਧਾਨ ਸਭਾ 'ਚ ਥੋੜ੍ਹਾ ਉੱਪਰ ਆ ਜਾਂਦਾ ਹੈ, ਪਰ ਲੋਕ ਸਭਾ ਚੁਣਾਵਾਂ 'ਚ ਹਮੇਸ਼ਾ ਨੀਚੇ ਹੀ ਰਹਿੰਦਾ।
ਹੂੰ ਹੂੰ ਜੀ ਜੀ। ਜੀ। ਹੂੰ ਹੂੰ
ਹੁਣ ਦੇਖਣ ਯੋਗ ਗੱਲ ਇਹ ਹੈ ਕਿ ਅਗਰ ਬੀ ਐਸ ਬੀਐਸਪੀ ਕੀ ਦਾਅਵੇ ਕਰਕੇ ਗਏ ਨੇ ਮਾਇਆਵਤੀ, ਮਾਇਆਵਤੀ ਜੀ ਦੇ ਦਾਅਵੇ ਕੀ ਨੇ, ਕੀ ਮੈਨੀਫੈਸਟੋ ਹੈਗਾ, ਪੰਜਾਬ ਵਾਸਤੇ ਕੀ ਹੈਗਾ, ਉਹ ਦੇਖਣ ਯੋਗ ਰਹੇਗਾ।
ਜੀ। ਹੂੰ ਅੱਛਾ, ਇੱਥੇ ਇੱਕ ਗੱਲ ਮੈਨੀਫੈਸਟੋ ਦੀ ਆ ਜਾਂਦੀ ਹੈ ਔਰ ਮੇਰੇ ਖਿਆਲ ਦੇ ਨਾਲ ਇਹ ਉਹ ਮੁੱਦਾ ਹੈ ਜਿਹੜਾ ਸਾਰੀਆਂ ਪਾਰਟੀ ਨੂੰ ਵਿਚਾਰਨਾ ਚਾਹੀਦਾ। ਉਹ ਕਹਿੰਦੇ ਜੀ ਮੈਨੀਫੈਸਟੋ ਦੇ ਵਿੱਚ ਪਾਰਟੀਆਂ ਵਾਅਦੇ ਕਰਦੀਆਂ ਨੇ, ਇਲੈਕਸ਼ਨ ਤੋਂ ਬਾਅਦ ਉਹਨਾਂ ਵਾਅਦਿਆਂ ਤੇ ਕੋਈ ਕੰਮ ਨਹੀਂ ਹੁੰਦਾ।
ਅੱਛਾ,
ਉਹ ਕਹਿੰਦੇ ਇਸ ਕਰਕੇ ਅਸੀਂ ਕੋਈ ਮੈਨੀਫੈਸਟੋ ਜਾਰੀ ਨਹੀਂ ਕਰਦੇ, ਅਸੀਂ ਕੰਮ ਨੂੰ ਪ੍ਰੈਫਰੈਂਸ ਦਿੰਦੇ ਹਾਂ।
ਪਰ ਜੇ ਮੈਨੀਫੈਸਟੋ ਹੀ ਨਹੀਂ ਹੈਗਾ ਤੇ ਫਿਰ ਅਸੀਂ ਲੋਕਾਂ ਨੂੰ ਆਈਡੀਓਲੋਜੀ ਅਸੀਂ ਕਿਸ ਤਰ੍ਹਾਂ ਸਮਝਾਵਾਂਗੇ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ ਤੁਹਾਡੇ ਲਈ?
ਹੂੰ ਜੀ।
ਜਿਹਨੇ ਬਦਲਣਾ ਹੈ ਉਹਨੇ ਤਾਂ ਮੂੰਹ ਜ਼ਬਾਨੀ ਵੀ ਬਦਲ ਜਾਣਾ, ਰਿਟਨ ਨਾ ਵੀ ਚਾਹੇ ਮੈਨੀਫੈਸਟੋ ਹੋਵੇ।
ਹੂੰ ਹੂੰ
ਤੇ ਉਹ ਗੱਲ ਤਾਂ ਉਹ ਹੈ ਕਿ ਮੈਨੀਫੈਸਟੋ ਤਾਂ ਇੱਕ ਇਹ ਹੈ ਕਿ ਤੁਸੀਂ ਰਿਟਨ ਦਿੱਤਾ ਹੋਇਆ ਸੀਗਾ, ਮੂੰਹ ਜ਼ਬਾਨੀ ਤਾਂ ਕੋਈ ਕੁਝ ਵੀ ਕਹਿ ਜਾਵੇ।
ਜੀ। ਉੱਥੇ ਵੱਡੀ ਗੱਲ ਇਹ ਸਰਬਜੀਤ ਜੀ ਕਿ ਪੰਜਾਬ ਦੇ ਵਿੱਚ ਥੋੜ੍ਹੇ ਦਿਨ ਰਹਿ ਗਏ ਵੋਟਾਂ ਪੈਣ ਨੂੰ, ਪਰ ਪੰਜਾਬ ਦੇ ਲਈ ਮੈਨੀਫੈਸਟੋ ਜਾਰੀ ਨਹੀਂ ਹੋਏ।
ਬਿਲਕੁਲ ਜੀ।
ਮੈਨੀਫੈਸਟੋ ਇਸ ਵਾਰ ਪ੍ਰਦੀਪ ਜੀ
ਲੋਕ ਸਭਾ ਹਲਕਿਆਂ ਦੇ ਜਾਰੀ ਜ਼ਰੂਰ ਹੋ ਰਹੇ ਨੇ, ਸੁਭਾਸ਼ ਸ਼ਰਮਾ ਨੇ ਅਨੰਦਪੁਰ ਸਾਹਿਬ ਤੋਂ ਬੀਤੇ ਦਿਨੀ ਆਪਣਾ ਮੈਨੀਫੈਸਟੋ ਜਾਰੀ ਕੀਤਾ।
ਹੋਏ ਨੇ, ਪਰ ਹਾਂ, ਉਹਨਾਂ ਨੇ ਆਪਣੇ ਹਲਕੇ ਦਾ ਮੈਨੀਫੈਸਟੋ ਜਾਰੀ ਕੀਤਾ ਹੈ।
ਹੂੰ
ਮਤਲਬ ਇਸ ਵਾਰ ਕੋਈ ਵੀ ਪਾਰਟੀ ਪੰਜਾਬ ਦਾ ਮੈਨੀਫੈਸਟੋ ਲੈ ਕੇ ਨਹੀਂ ਆਈ।
ਪਰ ਨੈਸ਼ਨਲ ਪਾਰਟੀਆਂ ਇੱਕ ਸਟੇਟ ਦੇ ਲਈ ਕੀ ਕਰਨਾ ਚਾਹੁੰਦੀਆਂ ਨੇ, ਸਟੇਟ ਵਾਲਿਆਂ ਨੂੰ ਪਤਾ ਤਾਂ ਲੱਗਣਾ ਚਾਹੀਦਾ।
ਮੈਂ ਉਹੀ ਕਹਿ ਰਿਹਾ ਨਾ ਜੀ, ਉਹ ਇਸ ਵਾਰ ਮੈਨੀਫੈਸਟੋ ਗਏ ਵੀ ਹੈ ਸਾਰਿਆਂ ਦਾ ਕਿ ਵੀ ਕੀ ਅਸੀਂ ਕਰਨਾ ਚਾਹੁੰਦੇ ਹਾਂ।
ਹੂੰ
ਪੂਰੇ ਇੰਡੀਆ ਦਾ ਚਲੋ ਬਣਾ ਲਿਆ ਤੁਸੀਂ, ਹਰ ਸਟੇਟ ਦਾ ਵੀ ਡਿਵਾਈਡ ਕਰੋਗੇ ਨਾ ਵੀ ਹਰ ਸਟੇਟ ਦੀ ਕੀ ਰਿਕੁਆਇਰਮੈਂਟ ਹੈ, ਹਰ ਸਟੇਟ 'ਚ ਕੀ ਚੀਜ਼ ਚਾਹੀਦੀ ਹੈ, ਤੇ ਉਹ ਇਸ ਵਾਰ ਸਾਰਿਆਂ ਦਾ ਹੀ ਗਾਇਬ ਹੈਗਾ।
ਜੀ। ਹੂੰ ਹੂੰ ਜੀ। ਹੂੰ
ਤੇ ਇਹ ਦੇਖਣ ਯੋਗ ਰਹੇਗਾ ਕਿ ਹੁਣ ਬਿਨਾਂ ਮੈਨੀਫੈਸਟੋ ਤੋਂ ਵੋਟਾਂ ਕੀ ਪੈਂਦੀਆਂ ਨੇ, ਕੀ ਰਿਜ਼ਲਟ ਨਿਕਲਦਾ।
ਕੀ ਰਿਜ਼ਲਟ ਨਿਕਲਦੇ ਨੇ। ਅੱਛਾ, ਕੇਜਰੀਵਾਲ ਜੀ ਕਹਿੰਦੇ ਵੀ ਮੈਂ ਹੁਣ ਆਹ ਪੰਜ ਦਿਨ ਪੰਜਾਬ 'ਚ ਹੀ ਰਹਿਣਾ।
ਹੂੰ ਅੱਛਾ ਜੀ,
ਇਸ ਦਰਮਿਆਨ ਕਹਿੰਦੇ ਕਿ ਭਾਜਪਾ ਦੇ ਸਟਾਰ ਪ੍ਰਚਾਰਕ ਜੋ ਹੋਰ ਨੇ, ਜਿਵੇਂ ਯੋਗੀ ਆਦਿੱਤਿਆਨਾਥ ਹੋ ਗਏ, ਜੇ ਪੀ ਨੱਡਾ ਹੋ ਗਏ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਹੋ ਗਏ, ਉਹ ਵੀ ਪੰਜਾਬ ਆ ਸਕਦੇ ਨੇ। ਔਰ ਅੱਜ ਦੀ ਜੇ ਗੱਲ ਕਰੀਏ ਤਾਂ ਅੱਜ ਸ਼ਾਮ ਚਾਰ ਵਜੇ ਅੰਮ੍ਰਿਤਸਰ ਦੇ ਵਿੱਚ ਰਾਹੁਲ ਗਾਂਧੀ ਆ ਰਹੇ ਨੇ, ਕਾਂਗਰਸ ਦੇ ਗੁਰਜੀਤ ਔਜਲਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ।
ਬਿਲਕੁਲ ਜੀ,
ਉਹਨਾਂ ਨੇ ਵੀ ਤਿੰਨ ਰੈਲੀਆਂ ਕਰਨੀਆਂ ਨੇ। ਹੁਣ ਇਹ ਰੈਲੀਆਂ ਕਿੱਥੇ ਕਿੱਥੇ ਹੋਣਗੀਆਂ ਅੰਮ੍ਰਿਤਸਰ ਤੋਂ ਬਾਅਦ, ਇਹਦੇ ਬਾਰੇ ਵੀ ਆਪਾਂ ਦਰਸ਼ਕਾਂ ਨੂੰ ਜਾਣੂ ਕਰਾਉਂਦੇ ਰਵਾਂਗੇ।
ਬਿਲਕੁਲ ਜੀ,
ਫਿਲਹਾਲ ਪਹਿਲੀ ਰੈਲੀ ਅੰਮ੍ਰਿਤਸਰ ਦੇ ਵਿੱਚ ਹੈ ਤੇ ਉਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਾ। ਤੇ ਇਹਨੂੰ ਆਪਾਂ ਕਿਸ ਨਜ਼ਰੀਏ ਨਾਲ ਵੇਖੀਏ?
ਠੀਕ ਹੈ ਜੀ।
ਕੱਲ੍ਹ ਹੀ ਪ੍ਰਧਾਨ ਮੰਤਰੀ ਆ ਕੇ ਗਏ ਨੇ, ਅਗਲੇ ਦਿਨ ਹੀ ਰਾਹੁਲ ਗਾਂਧੀ ਆ ਰਹੇ ਨੇ।
ਇਸ ਚੀਜ਼ ਨੂੰ ਜੀ ਤੁਸੀਂ ਕਨੈਕਟ ਕਰ ਸਕਦੇ ਹੋ। ਕੱਲ੍ਹ ਹੀ ਪ੍ਰਧਾਨ ਮੰਤਰੀ ਪਹਿਲੇ ਹੀ ਲੋਕਾਂ ਨੂੰ ਇੱਕ ਗੱਲ ਦੱਸ ਗਏ ਨੇ ਕਿ ਉੱਨੀ ਸੌ ਚੁਰਾਸੀ ਭੁੱਲਿਓ ਨਾ।
ਬਿਲਕੁਲ।
ਕੌਂਗ ਰਾਹੁਲ ਗਾਂਧੀ ਦੇ ਆਉਣ ਤੋਂ ਪਹਿਲੇ ਉਹ ਪਬਲਿਕ ਦਾ ਉਹ ਨੋਟ ਛੇੜ ਗਏ ਨੇ, ਯਾਦ ਕਰਾ ਗਏ ਨੇ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੱਜ ਰਾਹੁਲ ਗਾਂਧੀ ਨੇ ਆਉਣਾ ਹੈ,
ਹੂੰ ਹੂੰ ਜੀ। ਹੂੰ ਤੇ ਆਉਣਾ ਵੀ ਹਰਿਮੰਦਰ ਸਾਹਿਬ ਹੈ।
ਆਉਣਾ ਵੀ ਹਰਿਮੰਦਰ ਸਾਹਿਬ ਹੈ, ਤੇ ਉਹ ਉਹ ਚੀਜ਼ ਛੇੜ ਕੇ ਤਾਜ਼ਾ ਕਰ ਗਏ ਕਿ ਕੀ ਰਾਹੁਲ ਗਾਂਧੀ ਤੋਂ ਹੁਣ ਉਹ ਬੈਕਫਾਇਰ ਕਰੇ।
ਹੂੰ ਜੀ। ਹੂੰ ਜੀ।
ਟਾਈਮਿੰਗ ਦੇਖੋ ਨਾ ਤੁਸੀਂ, ਨਹੀਂ ਤਾਂ ਉਹ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਸੀ ਉੱਨੀ ਸੌ ਚੁਰਾਸੀ ਦੀ। ਉਹਨਾਂ ਨੂੰ ਪਤਾ ਸੀ ਵੀ ਕਾਂਗਰਸ ਦੇ ਰਾਹੁਲ ਗਾਂਧੀ ਨੇ ਆਉਣਾ, ਤੇ ਇਹ ਜਿਹੜਾ ਮੁੱਦਾ ਹੈਗਾ ਇਹਨੂੰ ਇੱਕ ਵਾਰੀ ਮੈਂ ਦਿਮਾਗਾਂ 'ਚ ਕੱਢ ਜਾਵਾਂ ਜਨਤਾ ਦੇ।
ਹੂੰ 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 ਹੁਣ ਰਾਹੁਲ ਗਾਂਧੀ ਇਹ ਤੇ ਬੈਕਫਾਇਰ ਕੀ ਕਰਨਗੇ, ਕੀ ਜਵਾਬ ਹੋਊਗਾ?
ਬਿਲਕੁਲ ਜੀ, ਉਹ ਅੱਜ ਦੀ ਰੈਲੀ 'ਚ ਪਤਾ ਲੱਗਿਆ ਕਿ ਰਾਹੁਲ ਗਾਂਧੀ ਦੀ ਰੈਲੀ ਕੀ ਕਹਿੰਦੀ ਔਰ ਉਹਨਾਂ ਦੇ ਬਿਆਨ ਅੱਜ ਕੀ ਕਹਿੰਦੇ ਨੇ।
ਉਹਨਾਂ ਦਾ ਪੰਜਾਬ ਆਉਣਾ ਜਸਟੀਫਾਈ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਹੋਊਗਾ।
ਕੀ ਕੁਝ ਬੈਟਰ ਚੀਜ਼ਾਂ ਦੇਣ ਦੀ ਗੱਲ ਉਹ ਕਰਦੇ ਨੇ, ਕੀ ਵਾਕਈ ਮੁੱਦਿਆਂ ਦੀ ਗੱਲ ਉਹ ਕਰਦੇ ਨੇ, ਜਾਂ ਫਿਰ ਸਿਆਸਤ ਉਸੇ ਤਰ੍ਹਾਂ ਹੀ ਚੱਲਦੀ ਰਹੂਗੀ?
ਇਸ ਵਾਰ ਪ੍ਰਦੀਪ ਜਿਹੜੀ ਇਹ ਜਿੰਨੀਆਂ ਵੀ ਚੁਣਾਵੀ ਰੈਲੀਆਂ ਜਾਂ ਚੁਣਾਵ ਜਿਹੜਾ ਹੈ ਨਾ ਜੀ, ਇਹ ਇੱਕ ਦੂਜੇ ਦੇ ਅਗੇਂਸਟ ਚੱਲ ਬਿਆਨਬਾਜ਼ੀ ਦਾ ਚੁਣਾਵ ਚੱਲਦਾ ਪਿਆ।
ਹੂੰ ਹੂੰ
ਇਸ ਵਾਰ ਜਨਤਾ ਨਾਲ ਕਨੈਕਟਡ ਚੁਣਾਵ ਕਿਸੇ ਵੀ ਪਾਰਟੀ ਦਾ ਨਹੀਂ ਲੱਗ ਰਿਹਾ ਕਿ ਜਨਤਾ ਵਾਸਤੇ ਅਸੀਂ ਕੀ ਕਰਾਂਗੇ ਜਾਂ ਕੀ ਲੈ ਕੇ ਆਵਾਂਗੇ।
ਜੀ। ਹੂੰ ਜੀ।
ਇਹ ਆਪਸ 'ਚ ਇੱਕ ਦੂਜੇ ਨੂੰ ਨੀਚਾ ਦਿਖਾਉਣ ਵਾਸਤੇ ਚੁਣਾਵ ਦੀ ਜਿਹੜੀ ਰੈਲੀਆਂ ਹੋ ਰਹੀਆਂ ਨੇ।
ਹੂੰ ਜੀ।
ਨਹੀਂ ਤਾਂ ਪਿਛਲੀ ਵਾਰ ਗੱਲ ਹੁੰਦੀ ਸੀਗੀ ਕਿ ਇਹ ਡਿਵੈਲਪਮੈਂਟ ਦੀ, ਇਨਫਰਾਸਟ੍ਰਕਚਰ ਦੀ, ਰੋਜ਼ਗਾਰ ਦੀ, ਮਹਿੰਗਾਈ ਦੀ, ਪੈਟਰੋਲ ਮਹਿੰਗੇ ਦੀ।
ਹੂੰ ਹੂੰ
ਇਸ ਵਾਰ ਉਹ ਸਾਰੇ ਮੁੱਦੇ ਹਰ ਇੱਕ ਪਾਰਟੀ ਦੇ ਉਸ ਤੋਂ ਗਾਇਬ ਨੇ। ਇਸ ਵਾਰ ਇੱਕ ਦੂਜੇ ਨੂੰ ਜ਼ਿਆਦਾ ਬਿਆਨਬਾਜ਼ੀ ਦੇ ਨਾਲ ਘੇਰਿਆ ਜਾ ਰਿਹਾ, ਨਾ ਕਿ ਜਨਤਾ ਦੇ ਮੁੱਦਿਆਂ ਨੂੰ ਕੰਸੰਟਰੇਟ ਕੀਤਾ ਜਾ ਰਿਹਾ।
ਅੱਛਾ, ਖਬਰਾਂ ਇਹ ਕਹਿੰਦੀਆਂ ਨੇ, ਸਰਬਜੀਤ ਜੀ, ਜਾਣ ਤੋਂ ਪਹਿਲਾਂ ਮੈਂ ਆਖਰੀ ਗੱਲ ਦੱਸ ਹੀ ਜਾਵਾਂ ਕਿ ਪ੍ਰਿਯੰਕਾ ਗਾਂਧੀ ਨੇ ਵੀ ਪੰਜਾਬ ਆਉਣਾ।
ਹਾਂਜੀ, ਬਿਲਕੁਲ
ਉਹਨਾਂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਾ ਹੈ।
ਤੇ ਹੋ ਸਕਦਾ ਕਿ ਰਾਹੁਲ ਗਾਂਧੀ ਪਟਿਆਲਾ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਨਜ਼ਰ ਆਉਣ।
ਦੇਖੋ ਪ੍ਰਦੀਪ ਜੀ, ਉਹੀ ਗੱਲ ਹੈ, ਇਸ ਵਾਰ ਜਿਹੜਾ ਹੁਣ ਮੇਨ ਜਿਹੜੇ ਵੱਡੇ ਚਿਹਰੇ ਨੇ, ਉਹ ਹੁਣ ਇੱਧਰ ਰੁਖ ਕਰਦੇ ਪਏ ਨੇ।
ਹੂੰ
ਹੁਣ ਇਹਨਾਂ ਦੇ ਜੋ ਵੀ ਰੈਲੀਜ਼ ਨੇ, ਉਸ ਤੋਂ ਬਾਅਦ ਹੀ ਸਾਰੀ ਕੈਲਕੂਲੇਸ਼ਨ ਨਿਕਲ ਸਕਦੀ ਹੈ ਕਿ ਵੀ ਜਨਤਾ ਦਾ ਹੁਣ ਕੀ ਮੂਡ ਚੇਂਜ ਹੁੰਦਾ ਹੈ।
ਹੂੰ ਹੂੰ ਬਿਲਕੁਲ। ਤਾਂ ਦਿੱਲੀ ਦੇ ਵਿੱਚ ਤਾਂ ਗੱਠਜੋੜ ਚੱਲ ਰਿਹਾ ਹੈ। ਦਿੱਲੀ ਦੇ ਵਿੱਚ ਰਾਹੁਲ ਗਾਂਧੀ ਤੇ ਸੀਐਮ ਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਇੱਕ ਗੱਲ ਹੈ।
ਬਿਲਕੁਲ ਜੀ।
ਹੁਣ ਪੰਜ ਦਿਨ ਦੇ ਲਈ ਅਰਵਿੰਦ ਕੇਜਰੀਵਾਲ ਨੇ ਵੀ ਆਉਣਾ। ਹੁਣ ਵੇਖਣਾ ਇਹ ਹੋਊਗਾ ਕਿ ਕਾਂਗਰਸ ਤੇ ਆਪ ਜਦੋਂ ਆਪਸ ਦੇ ਵਿੱਚ ਭਿੜਨਗੇ ਜਾਂ ਇੱਕ ਦੂਜੇ ਤੇ ਕੀ ਬਿਆਨਬਾਜ਼ੀ ਕਰਨਗੇ, ਇਹ ਵੀ ਜਨਤਾ ਆਬਜ਼ਰਵ ਕਰੇਗੀ।
ਬਿਲਕੁਲ ਜੀ, ਕਿਉਂਕਿ ਇੰਡੀਆ ਬਲਾਕ ਸੈਂਟਰ ਵਿੱਚ ਇਹ ਸਾਰੇ ਇਕੱਠੇ ਨੇ, ਸਟੇਟ ਲੈਵਲ ਤੇ ਪੰਜਾਬ ਵਿੱਚ ਹੁਣ ਕੀ ਰਾਹੁਲ ਗਾਂਧੀ ਆਮ ਆਦਮੀ ਪਾਰਟੀ ਬਾਰੇ ਕੁਝ ਆਪੋਜ਼ਿਟ ਬੋਲਦੇ ਨੇ ਕਿ ਨਾਲ ਖੜ ਕੇ ਬੋਲਦੇ ਨੇ, ਕਿ ਆਪਣੇ ਕਾਂਗਰਸ ਉਮੀਦਵਾਰਾਂ ਨੂੰ ਸਮਝਾ ਕੇ ਜਾਣਗੇ ਕਿ ਅਸੀਂ ਇੱਥੇ ਵੀ ਇਕੱਠੇ ਹੀ ਹਾਂ, ਇਹ ਦੇਖਣਯੋਗ ਅੱਜ ਦੀ ਰੈਲੀ ਤੋਂ ਪਤਾ ਲੱਗੇਗਾ ਜੀ।
ਹੂੰ ਬੋਲਦੇ ਨੇ। ਹੂੰ ਜੀ, ਤਾਂ ਬਿਲਕੁਲ ਜੀ, ਇਸ ਵਾਰ ਪੰਜਾਬ ਲੋਕ ਸਭਾ ਇਲੈਕਸ਼ਨ ਜੋ ਦੋ ਹਜ਼ਾਰ ਚੌਵੀ ਹੈ, ਬੜੀਆਂ ਅਲੱਗ ਕਿਸਮ ਦੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ। ਫੈਸਲਾ ਤੁਹਾਡੇ ਹੱਥ ਹੈ। ਇੱਕ ਜੂਨ ਨੂੰ ਤੁਸੀਂ ਨਿਰਧਾਰਿਤ ਕਰਨਾ ਹੈ ਕਿ ਸੱਤਾ ਕਿਹਦੇ ਹੱਥ ਦੇਣੀ ਹੈ, ਕਿਉਂਕਿ ਵੋਟ ਦਾ ਫੈਸਲਾ ਤੁਹਾਡਾ ਆ, ਜਾਣਾ ਤੁਸੀਂ ਆ, ਵੋਟ ਤੁਸੀਂ ਕਰਨੀ ਆ, ਬਟਨ ਤੁਸੀਂ ਦੱਬਣਾ, ਤਾਂ ਫੈਸਲਾ ਵੀ ਤੁਹਾਡੇ ਹੱਥ ਹੈ। ਉਮੀਦ ਕਰਦੇ ਹਾਂ ਸੋਚ ਸਮਝ ਕੇ ਫੈਸਲਾ ਕਰੋਗੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਅਗਲੇ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ ਸੱਤਾ ਦੰਗਲ ਸਿਰਫ Public Guardian News ਤੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।